ਸੀ ਸ਼ੁਰੂ ਚ, ਸ਼ਬਦ ਪਰਮੇਸ਼ਰ ਦੇ ਨਾਲ ਸੀ ਤੇ ਸ਼ਬਦ ਹੀ ਪਰਮੇਸ਼ਰ ਸੀ।
ਬਿਲਕੁਲ ਬਿਲਕੁਲ।
ਤਿੰਨੇ ਗੱਲਾਂ ਆਪਸ ਨੂੰ ਕੱਟਦੀਆਂ ਨੇ।
ਹਾਂਜੀ।
ਜੇ ਸ਼ਬਦ ਪਰਮੇਸ਼ਵਰ ਦੇ ਨਾਲ ਸੀ ਤੇ ਦੋ ਜਣੇ ਹੋ ਗਏ ਉਹ, ਤੇ ਫਿਰ ਕਹਿੰਦੇ ਸ਼ਬਦ ਹੀ ਪਰਮੇਸ਼ਰ ਸੀ, ਇਹ ਕਿੱਦਾਂ ਹੋ ਗਿਆ?
ਬਿਲਕੁਲ।
ਫਿਰ ਉਹਦੇ ਵਿੱਚ ਬਾਈਬਲ ਦੇ ਐਂਡ ਤੇ ਇੱਕ ਚੀਜ਼ ਆਉਂਦੀ ਆ, ਉਹ ਇਹ ਕਹਿੰਦੇ ਆ ਵੀ ਜੀਸਸ ਕ੍ਰਾਈਸਟ ਜਦੋਂ ਕਰੂਸ ਤੇ ਚੜ੍ਹਦੇ ਆ ਤੇ ਉਹਨਾਂ ਨੂੰ ਉਹ ਆਪਣੇ ਮੂੰਹ ਚੋਂ ਇਹ ਕਹਿੰਦਾ, ਇਹ ਪਿਤਾ ਪਰਮੇਸ਼ਵਰ ਆ ਲੋਕਾਂ ਨੂੰ ਮਾਫ ਕਰੀ, ਇਹਨਾਂ ਨੂੰ ਨਹੀਂ ਪਤਾ ਵੀ ਉਹ ਕੀ ਕਰ। ਅੱਛਾ, ਜੇ ਇਹ ਜੀਸਸ ਨੂੰ ਐਜ਼ ਅ ਗੋਡ ਕਲੇਮ ਕਰਦੇ ਆ ਤੇ ਫਿਰ ਜੀਸਸ ਕਿਹੜੇ ਗੋਡ ਨੂੰ, ਓਏ ਸੁਣ ਲਓ ਯਾਰ ਬਾਗੀ ਭੂਸਨਾਪੁਰ, ਫਿਰ ਜੀਸਸ ਕਿਹੜੇ ਗੋਡ ਨੂੰ ਪ੍ਰੇ ਕਰ ਰਿਹਾ ਸੀਗਾ ਕਰੂਸ ਤੇ ਚੜ੍ਹ ਕੇ ਵੀ ਇਹਨਾਂ ਨੂੰ ਮਾਫ ਕਰ ਦਿਓ?
ਹਾਂ।
ਜੇ ਉਹ ਗੋਡ ਆ ਫਿਰ ਉਹ ਕਿਹੜੇ ਗੋਡ ਨੂੰ ਪ੍ਰੇ ਕਰ, ਉਹਨੂੰ ਕਹਿਣ ਦੀ ਲੋੜ ਹੀ ਨਹੀਂ। ਨਾਲੇ ਗੋਡ ਜਿਹੜਾ ਵਾ ਉਹ ਕਦੇ ਬਾਡੀ ਦੇ ਵਿੱਚ ਤਾਂ, ਬਾਡੀ ਦੇ ਵਿੱਚ ਕਿੱਦਾਂ ਆ ਜਾਊਗਾ ਗੋਡ? ਗੋਡ ਲਿਮਿਟਡ ਕਿੱਦਾਂ ਹੋ ਗਿਆ?
ਬਿਲਕੁਲ।
ਹੁਣ ਆਂਦੇ ਜੀ ਉਹਦਾ ਇਕਲੌਤਾ ਪੁੱਤਰ ਆ, ਕਿਉਂ ਪਰਮੇਸ਼ਰ ਹੋਰ ਪੁੱਤਰ ਪੈਦਾ ਨਹੀਂ? ਫਿਰ ਉਹਦੀ ਵਾਈਫ ਵੀ ਸਿੱਧ ਕਰੋ।
ਹਾਂ,
ਪ੍ਰੋਫਿਟ ਕਹਿੰਦੇ ਆ, ਪ੍ਰੋਫਿਟ ਉਹਨੂੰ।
ਓਏ ਉਹ ਤੇ ਮੁਸਲਮਾਨ ਕਹਿੰਦੇ।
ਉਹ ਤਾਂ ਮੁੱਲੇ ਕਹਿੰਦੇ ਨੇ ਉਹ, ਚਲੋ ਖੈਰ ਉਹ ਉਹ ਗੱਲਾਂ ਨੇ।
ਆਹੋ, ਮਤਲਬ ਕਿ ਉਹ ਵੀ
ਦੇਖੋ ਪਾਪਾ, ਕਿਸੇ ਦੇ ਧਰਮ ਨੂੰ ਨਹੀਂ ਕਹਿੰਦੇ, ਆਪਣੇ ਹਰੇਕ ਜਿਹੜਾ ਮੰਨਣਾ ਮੰਨੀ ਜਾਵੇ, ਪਰ ਗੱਲ ਇੱਥੇ ਆਉਂਦੀ ਆ ਵੀ ਜਿਹੜੇ ਆ ਕੇ ਸਾਡੇ ਇੱਥੇ ਗੰਦ ਪਾਉਂਦੇ ਨੇ, ਆਪਾਂ ਉੱਥੇ ਉੱਥੇ ਗੱਲ ਕਰਨੀ ਆ ਨਾ। ਜ਼ਬਾਨਾਂ ਮੁੱਲੇ ਹੁਣੇ ਹੋ ਗਏ ਹੁਣ ਫਲਾਣਾ ਢਮਕਾ।
ਓਏ ਯਾਰ ਇਹਨਾਂ ਦਾ ਨਾ, ਇਹਨਾਂ ਦਾ ਇਹਨਾਂ ਇਹਨਾਂ ਦਾ ਨਾ ਕੋਈ ਇਹਨਾਂ ਦਾ ਲੌਜੀਕ ਹੈ ਨਹੀਂਗਾ। ਇਹ ਭੌਂਕ ਸਕਦੇ ਆ।
ਹਾਂ।
ਸਾਡੇ 'ਚ ਵੀ ਲੋਕ ਹੈਗੇ ਆ, ਉਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਉਹ ਜਿਹੜਾ ਮੂੰਹ ਚੁੱਕਦਾ ਆ, ਉਹ ਗੱਲ ਕਰਦਾ ਦਸਮ ਗ੍ਰੰਥ ਤੇ, ਜਿਹੜਾ ਆਉਂਦਾ ਵਾ ਦੂਜਾ।
ਐਕਚੁਅਲ ਬੰਦਾ ਹੀ ਸਮਝ ਸਕਦਾ।
ਉਹ ਨਹੀਂ ਨਹੀਂ, ਦੇਖੋ ਗੱਲ ਪਤਾ ਕੀ ਹੁੰਦੀ
ਉਹ ਯਾਰ ਜਿਹਨੂੰ ਸਮਝਦਾਰੀ ਹੋ।
ਭਰਾਵਾ, ਉਹ ਭਰਾਵਾ, ਉਹ ਗੱਲ ਗੱਲ ਕੋਈ ਨਵਾਂ ਪੰਗਾ ਨਾ, ਨਵਾਂ ਕੱਟੀ ਕੱਟਾ ਨਾ ਸੋਚੋ।
ਆ, ਦੇਖੋ ਮੈਂ ਤਾਂ ਦਸਮ ਗ੍ਰੰਥ ਦੇ ਬਾਰੇ ਮੈਂ ਮੈਂ ਥੋੜੇ ਜਿਹੇ ਵਿਚਾਰ ਪੇਸ਼ ਕਰਦਾ ਵੀਰੇ। ਗੱਲ ਪਤਾ ਕੀ ਹੁੰਦੀ ਆ।
GurYaad ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਦੇਖੋ ਜਿਹੜਾ ਕ੍ਰਿਸ਼ਨਾ ਵਾਲਾ ਕੰਮ ਆ ਨਾ।
ਗ- ਦਸਮ ਗ੍ਰੰਥ ਦੀ ਮੈਂ ਛੋਟੀ ਜਿਹੀ ਗੱਲ ਕਰੂੰਗਾ,
ਹਾਂਜੀ
ਕੋਈ ਇੱਥੇ
ਦਸਮ ਗ੍ਰੰਥ ਬਾਰੇ ਮੇਰੇ ਵਿਚਾਰ।
ਹਾਂ ਹਾਂ ਬਾਈ ਦੱਸੋ।
ਗੱਲ ਏਦਾਂ ਆ ਵੀ ਇਹ ਜਿਹੜੀ ਇਹ ਤੁਸੀਂ ਜਿਵੇਂ ਗੱਲ ਕੀਤੀ ਆ ਵੀ ਪੜ੍ਹਿਆ ਲਿਖਿਆ ਬੰਦਾ, ਸਮਝਦਾਰ ਇੰਟੈਲੈਕਚੁਅਲ ਬੰਦਾ ਉਹੀ ਸਮਝ ਸਕਦਾ ਆ ਗੱਲ।
ਸਮਝ ਸਕਦਾ। ਹੂੰ ਹੂੰ
ਇਹ ਜਿਹੜੀ ਮ- ਜਿਹੜੇ ਇੱਕ ਨਾ ਅਹ, ਗੁ- ਇਹ ਚ ਸ਼ਬਦ ਨੇ, ਇਹ ਬਾਣੀ ਹੈ, ਜਿਹੜੇ ਇੱਕ ਇੱਕ ਹੁੰਦਾ ਹੈ ਵੀ ਆਪਣਾ ਤੁਸੀਂ ਆਪਣੀ ਅੰਤਰਾਤਮਾ ਨੂੰ ਉਹਨੂੰ ਕਿਵੇਂ ਇੱਕ ਸ਼ੁੱਧ ਕਰਨਾ ਹੈ ਜਾਂ ਉਹ ਕੁਰੂਤੀਆਂ ਤੋਂ ਕਿਵੇਂ ਦੂਰ ਰਹਿਣਾ ਹੈ। ਹੁਣ ਜੇ ਆਪਾਂ ਕਹੀਏ ਉੱਥੇ ਵੀ ਇਹ ਇਹ ਜਿਹੜੇ ਸਵਾਲ ਇਹ ਚੁੱਕਦੇ ਨੇ ਜਾਂ ਕਿੱਦਾਂ ਆ, ਇਹ ਮੂਰਖਤਾ ਵਾਲੀ ਗੱਲ ਹੈ ਵੀ ਤੁਸੀਂ ਸਾਲਿਓ ਤੁਸੀਂ ਹੁਣ ਮੈਂ- ਮੈਂ ਇੱਕ ਗੱਲ ਕਹੂੰਗਾ, ਦੇਖੋ ਕਿੰਨੇ ਮੰਦਿਰ
ਹੂੰ ਹੂੰ।
ਪਰ
ਗਲੀ ਗਲੀ ਇਹਨਾਂ ਨੇ ਖੋਲੇ ਨੇ, ਇਹਨਾਂ ਦੇ ਕਿੱਥੇ ਸਾਰੀਆਂ ਸਟੇਟਾਂ 'ਚ ਸਭ ਤੋਂ ਵੱਧ ਰੇਪ ਹੁੰਦੇ ਨੇ, ਦੇਖ ਲਓ। ਹਾਂ, ਹੁਣ ਹੁਣ ਗੱਲ ਕੀ ਹੈ ਕਿ ਗ- ਇੱਕ ਸੋਝੀ ਦੀ ਗੱਲ ਹੈ। ਇਹ ਇਹ ਪ- ਧਰਮਾਂ ਦੇ ਜਿਹੜੇ ਪੂਜਾ ਪਾਠ ਕਰਕੇ ਇਹਨਾਂ ਦੇ ਰਾਵਣ ਅੰਦਰ ਦਾ ਜਿਹੜੇ ਰਾਵਣ, ਇਹ ਰਾਵਣ ਤਾਂ ਇਹਨਾਂ ਤੋਂ ਚਲੋ ਵਧੀਆ ਬੰਦਾ ਹੈਗਾ, ਇਹਨਾਂ ਦੇ ਆਪ ਦੇ ਸਾਲੇ ਪ- ਜਿਹੜੇ ਉਹ ਹਨਾ ਸ਼ਿ- ਸ਼ਿਵਜੀ ਟੱਪਦੇ ਫਿਰਦੇ ਨੇ ਅੰਦਰ।
ਦੇਖੋ ਜੇ ਇੱਕ ਨਾ, ਉਹ ਮੇਰੀ ਗੱਲ ਮੇਰੀ ਗੱਲ ਸੁਣੀ, ਮੇਰੀ ਗੱਲ ਸੁਣ।
ਹਾਂ।
ਜਿਹੜੀ ਤੂੰ ਗੱਲ ਕਰਦਾ ਪਿਆ ਦਸਮ ਗ੍ਰੰਥ ਹੈ ਨਾ ਜਿਹੜਾ, ਉਹ ਖਾਲਸੇ ਦਾ ਪਾਰਟਿਕੂਲਰ ਉਹਨਾਂ
ਹਾਂਜੀ।
ਮੇ ਅਹ,
ਦਾ ਗ੍ਰੰਥ, ਖਾਲਸਾ ਪੰਥ ਦਾ ਗ੍ਰੰਥ ਆ।
ਬਿਲਕੁਲ।
ਪਹਿਲੀ ਗੱਲ ਜਿਹੜਾ।
ਹਾਂਜੀ ਭਾਜੀ, ਉਹਦੀ ਗੱਲ ਨਾ ਕਰੋ, ਪੀ ਐਚ ਡੀ ਵਾਲਾ ਗ੍ਰੰਥ ਆ ਉਹ, ਪੀ ਐਚ ਡੀ ਵਾਲੇ ਬੰਦਿਆਂ ਲਈ ਆ ਤੇ ਬ- ਬਾਣੀ ਅਨਪੜ੍ਹ ਬੰਦਿਆਂ ਲਈ ਆ।
ਬਿਲਕੁਲ, ਬਸ ਮੈਂ ਮੈਂ ਉਹੀ ਕਿਹਾ ਜੀ।
ਆਪਾਂ ਉਹਨੂੰ ਛੱਡੀਏ ਟੌਪਿਕ ਨੂੰ, ਵਾਪਸ ਆਈਏ ਕ੍ਰਿਸ਼ਨਾ ਤੇ।
ਮੇਰੀ ਗੱਲ ਸੁਣ ਲਓ, ਜਦੋਂ ਬਾਣੀ ਦੀ ਗੱਲ ਕਰੂੰਗਾ ਉਦੋਂ ਬਾਣੀ ਦੀ ਗੱਲ ਕਰ ਲਿਓ।
ਕ੍ਰਿਸ਼ਨਾ ਤੇ ਗੱਲ ਕਰੀਏ ਯਾਰ, ਉਹ ਪੀ ਐਚ ਡੀ ਵਾਲਾ, ਆਪਾਂ ਆਮ ਬੰਦੇ ਅਸੀਂ ਆਪਾਂ ਆਮ ਬੰਦੇ ਬੈਠੇ ਆ ਯਾਰ, ਪੀ ਐਚ ਡੀ ਵਾਲੇ ਗ੍ਰੰਥ ਦੀ ਗੱਲ ਨਹੀਂ ਕਰਨੀ ਇੱਥੇ, ਆਮ ਬੰਦਿਆਂ ਵਾਲੀ ਗੱਲ
ਇਹ ਮੁੱਲਿਆਂ ਤੇ ਲਾਈਨ ਲਾਈ ਆ, ਇਹ ਮੁੱਲਿਆਂ ਤੇ ਲਾਈਨ ਲਾਈ।
ਬਿਲਕੁਲ।
ਕਰਦੇ ਆ। ਸੋ ਆਪਾਂ ਗੱਲ ਕਰੀਏ ਜਿਹੜੀ ਕ੍ਰਿਸ਼ਨਾ ਤੇ ਚੱਲ ਰਹੀ ਸੀਗੀ।
ਨਹੀਂ ਚਲੋ ਪੀ ਐਚ ਡੀ ਵਾਲੀ ਤਾਂ ਕੋਈ ਗੱਲ ਨਹੀਂ ਉਹ।
ਨਹੀਂ ਨਹੀਂ ਨਹੀਂ, ਦੇਖੋ ਪੀ ਐਚ ਡੀ ਵਾਲੀ ਨਹੀਂ, ਸਮਝ ਸਮਝ ਬਾਣੀ।
ਨਹੀਂ, ਉਹ ਹੈ ਹੀ ਨਾ, ਉਹ ਆਮ ਆਮ ਉਹ ਆਮ ਬੰਦੇ ਦੇ ਵੱਸ ਦਾ ਨਹੀਂ ਨਾ। ਉਹ ਬੜੇ ਪੜ੍ਹੇ ਲਿਖੇ ਆ, ਉਹ ਬਹੁਤ ਮਹਿੰਗਾ ਵਾ, ਡੂੰਘੀ ਆ, ਮਹਿੰਗੀ ਆ, ਮਤਲਬ ਉਹ ਆਮ ਬੰਦਿਆਂ ਲਈ ਆਮ ਸਿੱਖਾਂ ਲਈ ਨਹੀਂ ਹੈਗਾ ਉਹ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਦੇਖੋ ਗੁਰ ਕੀ ਬਾਣੀ, ਗੁਰ ਕੀ ਬਾਣੀ, ਦੇਖੋ ਭਾਜੀ, ਗੁਰ ਕੀ ਬਾਣੀ ਜੇ ਸਾ ਹਰ ਨੂੰ
ਉਹ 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 ਛੱਤਰੀਆਂ ਲਈ ਆ, ਉਹ ਜਿਹੜੇ ਛੱਤਰੀ ਆ ਨਾ ਉਹਨਾਂ ਲਈ ਆ, ਉਹ ਸਪੈਸ਼ਲ ਬੰਦਿਆਂ ਲਈ ਆ, ਤੇ ਉਹਦੀ ਗੱਲ ਨਹੀਂ।
ਉਹਨੇ ਗੱਲ ਪਤਾ ਕੀ ਹੈ ਜੇ ਭਾਜੀ, ਜੇ ਗੁਰ ਕੀ
ਦੇਖੋ ਆ- ਆਮ ਬੰਦੇ ਬੈਠੇ ਯਾਰ, ਟਿਕਟੋਕ ਤੇ ਥੋੜ੍ਹੀ ਆਉਂਦੇ ਆ ਉਹ ਬੰਦੇ, ਉਹ ਬੰਦੇ ਥੋੜ੍ਹੀ ਟਿਕਟੋਕਾਂ ਤੇ ਆਉਂਦੇ ਆ, ਟਿਕਟੋਕਾਂ ਤੇ ਆਮ ਬੰਦੇ ਆਉਂਦੇ ਆ, ਤੇ ਆਪਾਂ ਉਹ- ਉਹਨੂੰ ਛੱਡੀਏ ਯਾਰ, ਜਿਹੜੀ ਇੱਥੇ ਆਡੀਅੰਸ ਨਹੀਂ ਹੈਗੀ ਉਹਦੀ ਗੱਲ ਹੀ ਕਾਹਦੇ ਲਈ ਕਰਨੀ।
ਨਹੀਂ, ਜਿਹੜੀ ਗੁਰ ਕੀ ਬਾਣੀ, ਗੁਰ ਕੇ ਸ਼ਬਦ ਨੇ, ਗੁਰੂ ਗੁਰੂਆਂ ਨੇ ਜਿਹੜੇ ਸ਼ਬਦ ਸਿਖਾਏ ਨੇ, ਬੋਲੇ ਨੇ, ਅੱਜ ਵੀ ਅ, ਆਪਣੇ ਉਚਾਰਨ ਹੁੰਦੇ ਨੇ।
ਹਾਂ, ਨਹੀਂ ਭਾਜੀ, ਉਹ ਦੇਖੋ ਉਹ ਨਹੀਂ ਨਾ, ਉਹ ਦੇਖੋ ਉਹ ਗੁਰੂ ਗ੍ਰੰਥ ਸਾਹਿਬ ਆ, ਗੁਰੂ ਗ੍ਰੰਥ ਸਾਹਿਬ ਅਨਪੜ੍ਹਾਂ ਲਈ ਵੀ ਹੈਗਾ।
ਪਰ ਗੱਲ ਇਹ ਆ, ਹਰੇਕ ਬੰਦੇ ਨੂੰ ਸਮਝ ਆਉਣ ਲੱਗ ਜਾਵੇ ਤੇ ਬੰਦੇ ਬੰਦੇ ਫੋਲੋ ਨਾ ਕਰਨ ਲੱਗਣ। ਇਹ ਬਾਣੀ ਗੁਰ- ਗੁਰੂਆਂ ਦੀ ਬਾਣੀ ਬਹੁਤ ਸੌਖੀ ਨਹੀਂ ਹੈਗੀ ਸਮਝ।
ਦੇਖੋ ਗੁ- ਨਹੀਂ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਨਾ, ਇਹ ਪਹਿਲਾਂ ਕਹਿੰਦੇ ਵੀ ਇਹ ਪਹਿਲਾਂ ਸਿੱਖੀ ਦਾ ਹੁੰਦਾ ਵਾ, ਇਹ ਅਨਪੜ੍ਹਾਂ, ਇਹ ਗੁਰਬਾਣੀ ਕਹਿੰਦੀ ਹੈ ਪੜ੍ਹੇ ਅਨਪੜ੍ਹੇ ਪਰਮਗਤ ਪਾਵੇ। ਇਹ ਉਹ ਤੁਸੀਂ ਉਹ ਤੁਸੀਂ ਹੁਣੇ ਜਿਵੇਂ ਕਿਹਾ ਸੀ ਉਹ ਪੜ੍ਹੇ ਲਿਖੇ ਯਾਰ, ਉਹ ਪੀ ਐਚ ਡੀ ਵਾਲਾ ਗ੍ਰੰਥ ਆ, ਉਹਦੀ ਉਹਦੀ ਲੈਵਲ ਬਹੁਤ ਡਿਫਰੈਂਟ ਲੈਵਲ ਆ ਉਹ, ਲਾਈਕ ਉਹ ਸ- ਉਹ
ਅਹ,
ਆ ਇੱਕ ਗਰੇਵਾਲ ਬਾਈ ਥੱਲੇ ਬਾਈ ਇੱਕ ਹੱਸਣ ਵਾਲੀ ਕਿਹੜੀ ਗੱਲ ਆ?
ਉਹਦੀ ਗੱਲ ਨਹੀਂ, ਸਾਨੂੰ ਆਮ ਲੋਕਾਂ ਨੂੰ, ਆਮ ਸਿੱਖਾਂ ਨੂੰ ਉਹਦੀ ਗੱਲ ਨਹੀਂ ਕਰਨੀ ਚਾਹੀਦੀ, ਪਾਪ ਚੜ੍ਹ ਜੂਗਾ। ਤੇ ਹਾਂ, ਅ,
ਗਰੇਵਾਲ ਬਾਈ, ਇਹ ਗੱਲ ਦੱਸੋ, ਆਹ ਥੱਲੇ ਇੱਕ ਬੰਦਾ ਹੱਸਣ ਵਾਲੇ ਮੈਸੇਜ ਕਹਿੰਦਾ ਬਾਈ, ਇਹਦੇ ਵਿੱਚ ਹੱਸਣ ਦਾ ਇਹ ਚ ਕੀ ਚੱਕਰ ਆ, ਦੱਸੋ।
ਨਹੀਂ ਨਹੀਂ ਬਿਲਕੁਲ ਨਹੀਂ ਨਹੀਂ ਯਾਰ, ਕਾਹਨੂੰ ਪਾਪਾਂ ਦੇ ਭਾਗੀ ਬਣਨਾ ਆਪਾਂ। ਉਹ ਉਹ ਉਹ
ਨਹੀਂ, ਪਾਪਾਂ ਵਾਲੀ
ਨਹੀਂ ਨਹੀਂ, ਮੈਂ ਬਿਲਕੁਲ
ਯਾਰ ਉਹ ਡਿਫਰੈਂਟ
ਤਾਂ ਗੱਲ ਹੀ ਕੋਈ ਨਹੀਂ
ਤੁਹਾਡੀ ਗੱਲ ਨਾਲ
ਰੂਹਾਂ,
ਉਹਦੇ ਵਿੱਚ।
ਸਹਿਮਤ ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ
ਉਹ ਰੂਹਾਂ ਡਿਫਰੈਂਟ ਹੁੰਦੀਆਂ ਵਾ, ਉਹ ਲਾਈਕ ਉਹ ਜਪੀ ਤਪੀ ਕਿੰਨੇ ਜਨਮਾਂ ਦਾ ਤਪ ਕਰਕੇ ਆਏ ਹੁੰਦੇ ਆ, ਉਹਨਾਂ ਲਈ ਜਾਓ, ਅਸੀਂ ਨਹੀਂ ਉਹਦੀ
ਨਹੀਂ, ਜ਼ਰੂਰੀ ਨਹੀਂ
ਬਿਲਕੁਲ, ਮੈਂ
ਗੱਲ ਕਰਨੀ।
ਆ ਵੀ ਉਹ ਕਿੰਨੇ ਜਨਮਾਂ ਤੋਂ, ਹਰ ਸਿੱਖ ਲਈ ਆ।
ਤੁਹਾਡੀ ਗੱਲ ਨਾਲ ਪੂ- ਸੰਪੂਰਨ ਸਹਿਮਤ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਲਿਖਿਆ ਥੋੜੀ ਆ ਕਿਤੇ ਵੀ ਇਹ ਫਲਾਣੇ ਲਈ ਆ, ਫਲਾਣੇ ਲਈ ਆ, ਤਾਂ ਸਾਰੇ ਜਿਹਨੂੰ ਸਮਝ ਆ ਗਈ ਉਹਦੇ ਲਈ ਆ ਬਾਈ।
ਹਾਂ, ਨਹੀਂ ਨਹੀਂ ਨਹੀਂ, ਉਹ ਸਪੈਸ਼ਲ ਉਹ ਖਾਲਸਿਆਂ ਲਈ ਆ, ਉਹ ਖਾਲਸਿਆਂ ਲਈ ਆ, ਸਿੱਖਾਂ ਲਈ ਨਹੀਂ ਹੈਗਾ।
ਨਹੀਂ ਨਹੀਂ ਨਹੀਂ,
ਆਪਾਂ ਜਿਹੜੀ ਗੱਲ ਆ ਉਹ ਸਿੱਖ, ਇੱਥੇ ਤੇ ਸਿੱਖ ਆਉਂਦੇ ਆ।
ਖਾਲਸੇ ਸਿੱਖ ਬਾਈ ਜੀ ਇੱਕੋ ਹੀ ਆ ਕਿ
ਨਹੀਂ ਨਹੀਂ ਉਹ ਨਹੀਂ
ਸਿੱਖ
ਸਿੱਖ ਵੱਖਰੇ ਆ?
ਨਹੀਂ
ਸਿੱਖਾਂ ਵਾਸਤੇ ਵੀ ਆ, ਸਿੱਖ ਵੀ ਪੜ੍ਹ ਸਕਦੇ ਆ, ਚ ਕੀ ਆ, ਸਿੱਖ ਹਰੇ।
ਨਹੀਂ ਵੀ ਸਿੱਖਾਂ ਨੂੰ ਸਮਝ ਨਹੀਂ ਨਾ ਆਉਣੀ, ਪਰ ਸਿੱਖਾਂ ਨੂੰ ਸਮਝ ਨਹੀਂ ਆਉਣੀ,
ਕਿਉਂ ਨਹੀਂ ਆਉਂਦੀ? ਤੇ ਬਾਈ ਸਿੱਖ ਤੇ ਖਾਲਸਾ ਇੱਕੋ ਹੀ ਆ, ਸਿੱਖ ਖਾਲਸਾ ਅਲੱਗ-ਅਲੱਗ ਥੋੜੀ।
ਖਾਲਸਿਆਂ ਨੂੰ ਸਮਝ ਆਉਣੀ ਆ। ਨਹੀਂ, ਤੁਸੀਂ ਹੁਣੇ ਕਿਹਾ ਨਾ ਉਹ ਤੇ ਖਾਲ ਨਹੀਂ, ਚਲੋ ਛੱਡੋ ਯਾਰ। ਯਾਰ ਦੇਖੋ, ਜਿਹੜੀ ਸਾਡੀ ਪਹੁੰਚ ਨਹੀਂ ਹੈਗੀ, ਜਿਹੜੀ ਚੀਜ਼ ਸਾਡੀ ਪਹੁੰਚ ਤੋਂ ਪਰੇ ਆ, ਅਸੀਂ ਉਹਦੇ ਬਾਰੇ ਐਵੇਂ ਕਿਉਂ ਗੱਲਾਂ ਕਰੀਏ?
ਚਲੋ ਅਹ ਇਹ 'ਚ ਇਹ 'ਚ ਤਕਰਾਰ ਨਹੀਂ, ਗੱਲ ਇੱਥੇ ਆ ਵੀ
ਸਾਡੀ ਪਹੁੰਚ ਤੋਂ ਪਰੇ ਆ ਹਨਾ, ਆਪਾਂ ਜਿਹੜੀ ਸਾਡੀ ਪਹੁੰਚ 'ਚ ਉਹ ਗੱਲਾਂ ਕਰੀਏ।
ਉਹ ਯਾਰ ਉਹ ਆਦਮ ਗੱਲ ਪਤਾ ਕੀ ਆ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਲਿਖਿਆ, ਉਹ ਚੱਕਰ ਆ ਇਹ।
ਕਿਉਂ ਨਹੀਂ ਲਿਖਿਆ?
ਨਹੀਂ ਨਹੀਂ, ਉਹ ਉਹ ਨਹੀਂ, ਸਾਡੀ ਪਹੁੰਚ ਤੋਂ ਪਰੇ ਆ ਯਾਰ, ਉਹ ਉਹ ਬਹੁਤ ਡੂੰਘੀ ਬਾਣੀ ਆ, ਇਹ ਆਪਾਂ ਸਰਫੇਸ ਲੈਵਲ ਵਾਲੀ ਬਾਣੀ ਦੀ ਗੱਲ ਕਰੀਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਉਹ। ਜਿਹੜਾ ਬਾਕੀ ਉਹ ਗ੍ਰੰਥ ਆ ਨਾ, ਉਹ ਮਹਾਰਾਜ ਨੇ ਅਹ, ਜਿਹੜਾ ਜਾਪ ਸਾਹਿਬ ਦੀ ਜਾਂ ਉਹ ਬਾਕੀ ਸਾਰੀ ਰਚਨਾ ਆ, ਉਹ ਹੋਈ ਆ ਵਿਭੌਰ ਸਾਹਿਬ।
ਹਾਂ,
ਉਹ ਉਦੋਂ ਹੀ ਮਹਾਰਾਜ ਨੇ ਅੰਮ੍ਰਿਤ ਸੰਚਾਰ ਤੋਂ ਪਹਿਲਾਂ।
ਉਹ ਨਹੀਂ, ਉਹ ਹੀ ਨਾ, ਬਲਕਿ ਉਹ ਉਹ ਤੇ ਡਿਫਰੈਂਟ ਬਹੁਤ ਪਹਾੜ ਤੇ ਰਹਿਣ ਵਾਲਿਆਂ ਦੀ ਆ ਉਹ, ਮਤਲਬ ਡਿਫਰੈਂਟ ਆ ਉਹ, ਉਹਦੀ ਗੱਲ ਨਾ ਕਰੋ ਯਾਰ।
ਨਹੀਂ ਨਹੀਂ, ਉਹ ਏਦਾਂ ਨਹੀਂ, ਕਈ ਕਈ ਕਹਿੰਦੇ ਆ ਵੀ ਕਿਸੇ ਉਹ ਕਈ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨੀ ਨਾ ਹੈਗੀ ਉਹ।
ਨਹੀਂ ਨਹੀਂ, ਉਹ ਯਾਰ ਛੱਡੋ ਪਰ ਉਹਨਾਂ ਨਾਲ ਤਾਂ ਗੱਲ ਹੀ ਨਹੀਂ।
ਉਹ ਉਹ
ਗੁਰੂ ਗੋਬਿੰਦ ਸਿੰਘ ਦੀ
ਉਹ
ਬਿਲਕੁਲ ਯਾਰ, ਉਹ
ਬਾਣੀ
ਦੇਖੋ ਜੀ,
ਡਿਫਰੈਂਟ
ਤੇ ਫਿਰ ਅੰਮ੍ਰਿਤ
ਬੇਮੂਲ
ਲੈਵਲ ਆ ਇਸ
ਸੰਚਾਰ ਕਿੱਥੋਂ ਆ ਗਈ?
ਦੀਆਂ ਗੱਲਾਂ ਕਰਨੀਆਂ ਨੇ ਲੋਕਾਂ ਨੇ ਜਿਨ੍ਹਾਂ ਨੇ ਭੰਡੜਾ ਸਾਨੂੰ ਪੱਟੀ।
ਹੋਲ। ਜਿਵੇਂ ਦੇਖੋ, ਜਿਵੇਂ ਜਿਵੇਂ ਨਾ ਆਪਣੇ ਸੰਤੋਖ ਸਿੰਘ ਹੋਣਾ ਨੇ ਨਾ ਜਪਜੀ ਸਾਹਿਬ ਦਾ ਟੀਕਾ ਕੀਤਾ ਵਾ, ਉਹਦਾ ਨਾਂ ਗਰਭ ਗੰਜਨੀ। ਉਹ ਟੀਕੇ ਦੇ ਨਾ ਪਹਿਲੇ ਅੰਗ ਤੇ ਜਦੋਂ ਸ਼ੁਰੂ ਕਰਦੇ ਆ ਮੂਲ ਮੰਤਰ ਦਾ, ਉੱਥੇ ਉਹਨਾਂ ਨੇ ਲਿਖਿਆ ਵੀ ਵੇਦਾਂ ਦੇ ਵਿੱਚ ਸਾਰੇ ਗਿਆਨ ਸੀਗੇ ਤੇ ਵੇਦ ਬਹੁਤ ਉੱਚੇ ਲੈਵਲ ਦੀ, ਪੀ ਐਚ ਡੀ ਤੋਂ ਵੀ ਉੱਪਰ ਵੱਡੀ ਚੀਜ਼ ਆ ਉਹ। ਤੇ ਉਹ ਕਹਿੰਦੇ ਵੀ ਉਹਦੇ ਵਿੱਚ ਨਾ ਪਤਾ ਨਹੀਂ ਕਿੰਨੇ ਕਿਸਮ ਦੇ ਓਂਕਾਰ ਆ, ਪਤਾ ਨਹੀਂ ਅਠਾਰਾਂ ਕਿ ਕਿੰਨੇ ਕਿਸਮ ਦੇ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੇ ਨਾ ਮੂੜ ਮੱਤ ਵਾਲੇ, ਮਤਲਬ ਵੀ ਡੰਮ ਲੋਕ, ਮੁੰਡੇਨ ਲੋਕ, ਜਿਹੜੇ ਮੂਰਖ ਲੋਕ ਹੁੰਦੇ ਆ, ਉਹਨਾਂ ਲਈ ਆਮ ਭਾਖਾ, ਮੂਰਖਾਂ ਦੀ ਭਾਖਾ ਉਹਦੇ ਵਿੱਚ ਕਹਿੰਦੇ ਉਹਦੇ 'ਚ ਨਾ ਇੱਕ ਕਿਸਮ ਦਾ ਨਾ ਕਰ ਉਹਨਾਂ ਨੂੰ ਸਿੰਪਲੀਫਾਈ ਕਰਕੇ ਦਿੱਤਾ ਵੀ ਉਹ ਵੇਦ ਤੇ ਉਹਨਾਂ ਦੇ ਵੱਸ ਦੇ ਨਹੀਂ ਹੈਗੇ, ਤੇ ਉਹ 'ਚ ਤਾਂ ਬਹੁਤ ਜ਼ਿਆਦਾ ਕੁਛ ਆ। ਗੁਰੂ ਨਾਨਕ ਸਾਹਿਬ ਨੇ ਨਾ ਉਹ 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 ਪਤਾ ਕੀ ਕਹਿੰਦੇ ਆ ਉਹ ਆਪਣੇ ਟੀਕੇ 'ਚ, ਸੰਤੋਖ ਸਿੰਘ ਵਾਲਿਆਂ ਦਾ ਟੀਕਾ ਨਾ ਗਰਭ ਗੰਜਨੀ, ਉਹ ਕਹਿੰਦੇ ਵੀ ਜਿਹੜੇ ਆ ਨਾ ਸਿੱਖ ਇਹ ਹੈਗੇ ਇਹ ਹੈਗੇ ਮੂੜ ਮੱਤ ਵਾਲੇ ਲੋਕ, ਇਹਨਾਂ ਲਈ ਲੋਕ ਭਾਖਾ ਦੇ ਵਿੱਚ।
ਉਹ ਤਾਂ ਫਿਰ ਸੰਤੋਖ ਸਿੰਘ ਦੀ ਆਪਣੀ ਮੱਤ ਹੋਊਗੀ, ਉਹ ਮਹਾਰਾਜ ਨੇ ਥੋੜੀ ਲਿਖਿਆ। ਉਹ ਉਹ ਸੰਤੋਖ ਸਿੰਘ ਦੀ ਆਪਣੀ ਮੱਤ ਹੋਊਗੀ। ਇਹ ਸੰਤੋਖ ਸਿੰਘ ਦੀ ਆਪਣੀ ਵਿਚਾਰ ਹੋਊਗਾ ਉਹ,
ਹਾਂ ਮਤਲਬ ਨਹੀਂ, ਮੈਂ ਦੱਸਣ ਡਿਆ ਨਾ ਵੀ ਉੱਦਾਂ ਮੈਂ ਗੱਲ ਦੱਸਣ ਡਿਆ ਵੀ ਹਾਂ ਉਹਨਾਂ ਦਾ- ਮੈਂ ਮੈਂ ਕਿਹੜਾ ਕਿਹਾ ਵੀ ਕਿ ਮੈਂ ਨਾ, ਇਸੇ ਕਰਕੇ ਮੈਂ ਨਾਂ ਲਿਖ ਕੇ ਦੱਸਿਆ ਨਾ।
ਉਹਦਾ ਆਪਣਾ ਵਿਚਾਰ ਹੋਊਗਾ ਨਾ ਉਹਦਾ, ਉਹ ਮਹਾਰਾਜ ਦਾ ਵਿਚਾਰ ਥੋੜੀ, ਉਹ ਜਪਜੀ ਸਾਹਿਬ ਥੋੜੀ ਕਿਤੇ ਲਿਖਿਆ।
ਉਹ ਕਹਿੰਦੇ ਜੀ ਵੀ ਇਹ ਨਾ ਗੁਰੂ ਨਾਨਕ ਸਾਹਿਬ ਜੀ ਨੇ ਉਹਦੇ
ਹੁਣ ਉਹਦੇ ਵਿੱਚ ਐਂਡ ਤੇ ਇੱਕ ਪੰਕਤੀ ਆਉਂਦੀ ਆ, ਐਰਨ ਮਤ
ਭਾਈ ਭਾਈ ਪਲੀਜ਼
ਵਿੱਚੋਂ ਇੱਕ ਕਿਸਮ
ਵੇਦ ਹਥਿਆਰ।
ਮੇਰੀ ਗੱਲ ਸੁਣ ਲਓ ਭਾਈ, ਭਾਈ ਪਲੀਜ਼ ਗੱਲ ਸੁਣ ਲਓ।
ਦਾ ਓੰਕਾਰ ਕੱਢਿਆ ਵਾ ਤੇ
ਇਹ ਨਾ ਇਹ ਲਾਈਵ ਇਹ ਲਾਈਵ ਤੇ ਨਾ ਮੈਂ ਬੇਨਤੀ
ਨਹੀਂ ਨਹੀਂ, ਐਂਡ ਤੇ ਪੰਕਤੀ ਆਉਂਦੀ ਆ,
ਉਹ ਆਦਮ,
ਕਰਦਾ, ਇੱਕ
ਐਰਨ ਮਤ
ਉਹ ਛੱਡ।
ਜਦੋਂ ਮੈਂ ਨਾ ਉਸ ਮੈਟਰ ਤੇ
ਵੇਦ ਹਥਿਆਰ, ਵੇਦ ਕੱਟ ਦੋ ਫਿਰ ਉੱਥੋਂ।
ਹਾਂ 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 ਹਾਂਜੀ।
ਗੱਲ ਕਰ ਰਿਹਾ ਹੋਊਗਾ ਨਾ, ਫਿਰ ਤੁਸੀਂ ਕਰ ਲਿਓ। ਜਦੋਂ ਬਾਣੀ ਦੇ ਗੱਲ ਭਾਵੇਂ ਚਾਰ ਪੰਜ ਘੰਟੇ ਕਰ ਲਿਓ, ਪਲੀਜ਼। ਹੁਣ ਬਾਣੀ ਤੇ ਗੱਲ ਨਹੀਂ ਮੈਂ
ਦੇਖ ਵੀਰ,
ਆਪ ਨਾ
ਕਰ ਰਿਹਾ,
ਮੈਂ ਤੇ ਅਵੋਇਡ ਕਰਨ ਦੇ ਹਟਦੇ ਨਹੀਂ ਕਿ ਮੈਂ ਤੇ
ਹਲੇ ਉਹ
ਦੂਜੇ ਮੈਟਰ ਤੇ ਗੱਲ
ਕਿਹਾ ਯਾਰ, ਮੈਂ ਤੇ ਦੇਖ ਹੈਲਵੀਰ
ਹਾਂ
ਉਹ ਚਲੋ ਤੁਸੀਂ ਆਇਸ਼ਾ ਦੀ ਗੱਲ ਕਰੋ, ਮੇਰੀ ਪਿਆਰੀ ਆਇਸ਼ਾ ਦੀ ਗੱਲ ਕਰੋ।
ਕਹਿਣ ਡਿਆ ਵੀ ਆਪਾਂ ਪੀ ਐਚ ਡੀ ਵਾਲੀਆਂ ਗੱਲਾਂ ਕਾਹਨੂੰ ਕਰਦੇ ਆ ਅਸੀਂ ਯਾਰ, ਇਹ ਜਿਹਾ ਪ੍ਰਾਇਮਰੀ ਸਕੂਲ ਵਾਲੇ ਕਹਿੰਦੇ ਵੀ ਇਹ ਪ੍ਰਾਇਮਰੀ ਸਕੂਲ ਵਾਲੇ ਸਿੱਖ ਤੇ ਅਜੇ ਆ, ਉਹ ਤੇ ਗਾਹ ਦੀਆਂ ਗੱਲਾਂ ਸਾਡੇ
ਯਾਰ
ਉਹ ਚਲੋ ਛੱਡੋ,
ਉਹ ਯਾਰ
ਵੱਸ ਦਾ ਨਹੀਂ ਹੈਗਾ।
ਤੁਸੀਂ ਮੇਰੀ ਪਿਆਰੀ ਆਇਸ਼ਾ ਦੀ ਗੱਲ ਕਰੋ, ਮੈਂ ਮੇਰੀ ਪਿਆਰੀ ਆਇਸ਼ਾ ਦੀ
ਯਾਰ ਭਾਈ ਤੁਸੀਂ ਇਹ ਜਦੋਂ ਜਦੋਂ ਬੇ-
ਜਾਂ ਸਿੱਖੀ ਦੇ
ਗੱਲ।
ਜਦੋਂ ਜਦੋਂ ਸਿੱਖੀ ਤੇ ਗੱਲ ਕਰਾਂਗੇ ਉਦੋਂ ਕਰ ਲਿਓ ਭਾਜੀ ਸਾਰੇ।
ਲ- ਜਾਂ ਸਿੱਖੀ ਦੇ ਲੱਗੂਗੀ ਨਾ, ਜਾਂ ਸਿੱਖੀ ਦੇ ਬਰੋਡ, ਹਾਂ, ਜਾਂ ਸਿੱਖੀ ਦੇ ਬਰੋਡ ਲੱਗੂਗੀ ਉਦੋਂ ਕਰ ਲਾਂਗੇ, ਕੋਈ ਗੱਲ ਨਹੀਂ ਆਪਾਂ ਇਹਦੇ ਚ ਤਾਂ।
ਹਾਂ, ਜਦੋਂ ਮੈਂ ਉਦੋਂ ਮੈਂ ਬੇਨਤੀ ਕਰਦਾ ਹੁੰਦਾ ਵੀ ਆ ਜਾਓ ਆਪਾਂ ਨਾ, ਮੈਂ ਇੱਧਰ ਵੀ ਕਰਦਾ, ਸਾਰਿਆਂ ਨੂੰ ਕਰਦਾ ਵੀ ਆ ਜਾਓ ਗੱਲ ਕਰੀ।
ਦੇਖੋ,
ਪਹਿਲਾਂ ਮੈਂ ਲਾਈਵ ਸਿੱਖੀ ਤੇ ਸ਼ੁਰੂ ਕੀਤੀ, ਪੰਦਰਾਂ ਵੀਹ ਮਿੰਟ ਕੋਈ ਆਇਆ ਨਹੀਂ, ਕੋਈ ਬੋਲਿਆ ਨਹੀਂ। ਹੁਣ ਸਾਰੇ ਆਪਸ 'ਚ ਹੀ ਲੜ ਪੈਂਦੇ।
ਉਹ ਲੜ ਥੋੜੀ ਰਹੇ ਆ ਯਾਰ, ਆਪਣੇ ਦੇ ਜੇ ਵਿਚਾਰ, ਇੱਕ ਮਿੰਟ, ਜੇ ਆਪਣੇ ਵਿਚਾਰ ਵੀ ਅਲੱਗ ਅਲੱਗ ਆ, ਆਪਾਂ ਨੂੰ ਇਹ ਥੋੜੀ ਵੀ ਇੱਕ ਦੂਜੇ ਨਾਲ ਖੁੰਦਕ ਰੱਖਣੀ ਹੈ, ਰੰਜਿਸ਼ ਰੱਖਣੀ ਹੈ, ਉਹ ਚੀਜ਼ ਥੋੜੀ ਕਰਨੀ ਹੈ ਯਾਰ।
ਉਹ ਤੇ ਵਿਹਲੇ ਹੁਣ ਹੋਏ ਆ ਵੀਰੇ, ਵਿਹਲੇ ਹੋਏ।
ਬਾਕੀ ਫਿਰ ਬਾਕੀ ਇਸ ਟਾਈਮ ਇਸ ਟਾਈਮ ਮੈਂ ਉੱਤੇ ਲਾਈ ਤਾਂ ਹਦੀਲ ਦਾ ਤੇ ਕੱਪੜੇ ਤੁਸੀਂ ਇੱਕ ਦੂਜੇ ਦੇ ਲਾਈ ਜਾਂਦੇ ਹੋ।
ਹਾਂ ਹਾਂ।
ਹਾਂਜੀ, ਉਹ
ਉਹ ਨਹੀਂ
ਉਹ ਨਹੀਂ ਯਾਰ।
ਦੇਖੋ ਉਹੀ ਗੱਲ ਕਰ ਰਿਹਾ, ਕਮ ਬੈਕ ਟੂ, ਮੈਂ ਤੇ ਪਤਾ ਕਿਉਂ ਉੱਤੇ ਹੁਣ ਆਇਆ ਸੀ ਵੀ ਜਦੋਂ ਗੱਲ ਹੋਣ ਸੀ ਨਾ ਤੁਹਾਡੀ ਜੌਨ ਇੱਕ ਪੁਆਇੰਟ ਇੱਕ ਦੀ ਬਾਈਬਲ ਵਾਲੀ, ਮੈਂ ਤੇ ਉਹਦੇ ਕਰਕੇ ਆਇਆ ਸੀਗਾ।
ਲਾਉਂਦੇ ਵੀਰੇ, ਨਹੀਂ ਲਾਉਂਦੇ ਜ਼ਿਆਦੇ ਨਹੀਂ, ਭਾਈਆਂ 'ਚ ਭਾਈਆਂ 'ਚ ਗੱਲਬਾਤ। ਹਾਂ, ਹਾਂਜੀ ਹਾਂਜੀ।
ਮੈਂ ਇਹ ਯਾਰ ਮੈਨੂੰ ਕੀ ਪਤਾ ਇਹਦੇ ਪੀ ਐਚ ਡੀ ਵਾਲੇ ਗ੍ਰੰਥਾਂ ਦੀ ਗੱਲ ਸ਼ੁਰੂ ਹੋ ਜਾਣੀ ਆ, ਮੈਂ ਫਸ ਜਾਊਂਗਾ ਪੀ ਐਚ ਡੀ ਵਾਲੇ ਗ੍ਰੰਥਾਂ 'ਚ, ਤੇ ਮੈਂ ਤੇ ਵਾ ਭਰਾਵਾ ਮੈਂ ਨਹੀਂ ਕਰ ਸਕਦਾ ਉਹ ਗੱਲਾਂ।
ਉਹ ਨਹੀਂ, ਸਾਰੇ ਭਰਾਵਾਂ ਦਾ ਸਤਿਕਾਰ ਆ, ਦੇਖੋ।
ਤੇ ਆਪਾਂ ਨਾ ਕ੍ਰਿਸ਼ਨਾ
ਉਹ ਨਹੀਂ ਨਹੀਂ ਵੀਰੇ,
ਜਾਣੀ ਉਹ ਉਹ ਫਿਰ ਉਹ ਫਿਰ ਜਿਹੜੇ ਪੀ ਐਚ ਡੀ ਕੀਤੀ ਉਹ ਗ੍ਰੰਥ, ਉਹਨਾਂ ਨਾਲ ਗੱਲ ਕਰੋ ਫਿਰ ਯਾਰ।
ਵਾਲੀ ਬਾਈਬਲ ਦੀ ਕਰੀਏ। ਹਾਂ, ਉਹ ਆਉਂਦੇ ਨਹੀਂ ਯਾਰ ਫਿਰ ਇਸ ਕਰਕੇ ਉਹ ਨਾਲ ਸਾਨੂੰ ਸਿਖਾਉਣ ਆਉਂਦੇ ਆ, ਤੇ ਛੱਡੋ ਉਹਨਾਂ ਨੂੰ, ਉਹ ਕਹਿੰਦੇ ਤੁਸੀਂ ਬਹੁਤ ਤੁਹਾਡਾ ਲੈਵਲ ਨਹੀਂ ਹੈਗਾ।
ਯਾਰ ਮੈਂ ਨਾ ਬੱਗੇ ਬੱਗੇ ਮੈਂ ਇੱਕ ਗੱਲ ਕਵਾਂ?
ਯਾਰ ਆ ਟੌਪਿਕ ਪਲੀਜ਼ ਨਾ, ਆ ਅੰਮ੍ਰਿਤਸਰੀਏ ਭਾਈ ਆ ਗਏ ਨੇ, ਚਲੋ ਟੌਪਿਕ ਚੇਂਜ ਕਰ।
ਹਾਂ ਹਾਂਜੀ।
ਬੱਗੇ ਬੱਗੇ ਮੈਂ ਇੱਕ ਗੱਲ ਕਵਾਂ, ਮੇਰੀ ਗੱਲ ਸੁਣੇਗਾ ਹੁਣ?
ਸੁਣਦਾ ਪਿਆ।
ਮੈਂ ਸਿੱਧੀ ਜਿਹੀ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਦਸਮ ਗ੍ਰੰਥ ਆ, ਦੇਖੋ ਕੋਈ ਮੰਨੇ ਕੋਈ ਨਾ ਮੰਨੇ, ਅਸੀਂ ਵੀ ਨਿਆਣੇ ਆ ਨੀਗੇ, ਅਸੀਂ ਬੱਚੇ ਨਹੀਂ ਹੈਗੇ ਵੀ ਜਿਹੜਾ ਜਿਹੜੇ ਤਰੀਕੇ ਨਾਲ ਭਾਜੀ ਤੁਸੀਂ ਕਹਿਣ ਡੇ ਜੇ ਪੀ ਐਚ ਡੀ ਵਾਲੀ ਗੱਲ ਆ, ਤੁਸੀਂ ਉਮਰ 'ਚ ਵੱਡੇ ਜੇ, ਆਪਾਂ ਤੁਹਾਡੀ ਰਿਸਪੈਕਟ ਕਰਦੇ ਆ, ਆਹ ਗੱਲ ਤੁਸੀਂ ਨਾ ਕਰੋ, ਅਸੀਂ ਨਿਆਣੇ ਨਹੀਂ ਹੈਗੇ, ਸਾਨੂੰ ਵੀ ਪਤਾ ਹੈ
ਨਹੀਂ ਸਾਈ ਸੁਣੀ ਆ ਵੀਰ, ਸਾਨੂੰ ਦੱਸਿਆ ਗਿਆ ਹੈ ਪੀ ਐਚ ਡੀ ਵਾਲਾ ਗ੍ਰੰਥ ਆ।
ਹਨਾ। ਆਹ ਦੱਸਿਆ ਗਿਆ ਨਾ, ਤੇ ਫਿਰ ਉਹ ਗੱਲ ਨੂੰ ਫਿਰ ਤੁਸੀਂ ਆਪਣਾ ਕਰ।
ਉਹ ਕਹਿੰਦੇ ਯਾਰ ਤੁਹਾਨੂੰ ਤਾਂ ਜੇ ਗੁਰੂ ਗ੍ਰੰਥ ਸਾਹਿਬ ਪੜ੍ਹੋ, ਤੁਸੀਂ ਇੱਧਰ ਕਿੱਧਰ ਮੂੰਹ ਚੱਕਿਆ, ਕਹਿੰਦੇ ਖਾਲਸਿਆਂ ਦਾ ਗ੍ਰੰਥ ਹੈ।
ਯਾਰ ਬਸ ਇੱਕ ਸਿੱਖ ਲੜਦੇ ਫਿਰ ਤੁਸੀਂ।
ਆਹੋ, ਤੇ ਗੁਰੂ ਗ੍ਰੰਥ ਸਾਹਿਬ ਤੋਂ ਉਹਦੇ ਪਤਾ ਹੀ ਆ, ਦਸਮ ਗ੍ਰੰਥ ਵੀ ਜਿਨ੍ਹਾਂ ਦੇ ਫਿਰ ਅੰਮ੍ਰਿਤ ਸੰਚਾਰ ਦੀਆਂ ਬਾਣੀਆਂ ਵੀ ਤੇ ਹੈਗੀਆਂ।
ਹਾਂ, ਉਹ ਕਹਿੰਦੇ ਇਹ ਤਾਂ ਬਹੁਤ ਉੱਪਰ ਦੇ ਲੈਵਲ ਦਾ ਇੱਕ ਡੂੰਘੀ ਬਾਣੀ ਹੈ, ਇਹ ਤੁਹਾਡੀ ਸਮਝ ਤੋਂ ਬਾਹਰ ਆ। ਹਾਂ, ਤੁਸੀਂ ਤੁਸੀਂ ਵੀ ਤੇ ਦੱਸਿਆ ਉੱਤੇ ਵੀ ਉਹ ਪੜ੍ਹੇ ਲਿਖਿਆਂ ਲਈ ਆ, ਤੁਸੀਂ ਉਹ ਭਾਜੀ ਚਲੋ ਛੱਡੋ ਯਾਰ ਫੇਰ।
ਆਹੋ, ਤੇ ਇਹ ਤਾਂ ਕਿਸੇ ਨੇ ਨਹੀਂ ਕਿਹਾ ਉਹ ਪੜ੍ਹਿਆ ਲਿਖਿਆ ਨਹੀਂ, ਉਹ ਅਨਪੜ੍ਹ ਬੰਦਿਆਂ ਲਈ ਨਹੀਂ ਹੈਗਾ, ਮਤਲਬ ਇਹ
ਹਾਂ, ਨਹੀਂ ਹੈਗਾ ਉਹ ਅਨਪੜ੍ਹ ਬੰਦਿਆਂ ਲਈ ਨਾ, ਬਿਲਕੁਲ ਉਹ ਨਹੀਂ ਹੈਗਾ ਅਨਪੜ੍ਹ ਬੰਦਿਆਂ ਲਈ।
ਉਹ ਦੇਖੋ ਵੀਰੇ, ਗੱਲ ਮੁੱਕਦੀ ਇੱਥੇ, ਛੋਟੀ ਗੱਲ ਨਾ ਗੱਲ ਮੁਕਾ।
ਉਹ ਪਰ ਨਾ ਟੋਟ ਜੇ ਨਾ ਮਾਰੋ ਇੱਕ ਦੂਜੇ ਨੂੰ, ਬਸ ਗੱਲਾਂ
ਹੂੰ ਹੂੰ
ਹਾਂ ਲੋ ਭਰਾ, ਲੜ ਲੋ, ਲੜ ਲੋ।
ਹਾਂ ਇਹ ਤਾਂ ਦੇਖੋ ਦੇਖੋ, ਉਹ ਵੀਰੇ ਸ- ਸ- ਮੇਰੀ ਮੇਰੀ ਇੱਕ ਬੇਨਤੀ ਸੁਣੋ,
ਠੀਕ ਹੈ।
ਬਾਕੀ ਨਾ ਟੌਂਟ ਵਾਲੀ ਗੱਲ ਨਾ, ਮੈਂ ਇਹਦੀ ਰਿਕਾਰਡਿੰਗ ਪਾ ਦੂੰਗਾ ਸਵੇਰੇ ਤੇ ਉਹ ਸਭ ਨੂੰ ਪਤਾ ਲੱਗ ਜੂਗਾ ਵੀ ਪਹਿਲਾਂ ਸ਼ੁਰੂ ਕਿਹਨੇ ਕੀਤੀ।
ਇਹ ਛੋਟੀ ਗੱਲ
ਗੱਲ ਹੋਣੀ ਸੀ ਬਾਈਬਲ ਦੀ ਤੇ ਬਾਈਬਲ ਦੀ ਹੁੰਦੀ ਹੁੰਦੀ ਗੱਲ, ਇੱਕ ਮਿੰਟ ਖੜ ਜਾਓ, ਜਦੋਂ ਬਾਈਬਲ ਦੀ ਗੱਲ ਹੁੰਦੇ ਹੁੰਦਿਆਂ ਮੈਂ ਜੇ ਥੱਲੇ ਆਇਆ ਤੇ ਗੱਲਾਂ ਬਦਲ ਗਈਆਂ, ਉਹ ਸਭ ਨੂੰ ਪਤਾ ਲੱਗ ਜੂਗਾ ਸ਼ੁਰੂਆਤ ਕਿਹਨੇ ਕੀਤੀ ਆ।
ਨਹੀਂ, ਉਹ ਤਾਂ ਫਿਰ ਭਾਜੀ ਉਹ ਰਿਕਾਰਡਿੰਗ ਪਹਿਲੇ ਸੁਣ ਲਈ ਜਾਂ ਵੀ ਕੀ ਕੀਤੀ ਆ।
ਮੈਂ ਸਕਰੀਨ
ਨਹੀਂ ਭਾਜੀ, ਮੈਂ
ਉਹ ਬਾਈ ਯਾਰ, ਸਾਨੂੰ ਨਹੀਂ ਪਤਾ ਸੀ ਤੁਸੀਂ
ਰਿਕਾਰਡਿੰਗ ਕਰਨ ਡਿਆ ਨਾਲ।
ਕਿਹਾ ਕਿੱਥੇ ਆ ਯਾਰ,
ਆਏ ਹੋ ਥੱਲੇ।
ਸੋ ਇਸ ਕਰਕੇ ਨਾ ਚਲੋ ਕੋਈ ਨਹੀਂ, ਛੱਡੋ ਯਾਰ, ਆਪਾਂ ਯਾਰ ਆਪਾਂ
ਗੱਲ ਕਰ। ਉਹ ਨਹੀਂ ਨਹੀਂ,
ਉਹ ਯਾਰ ਵੀਰੇ, ਵੀਰੇ ਅਸੀਂ ਅਸੀਂ ਸਾਨੂੰ ਨਹੀਂ ਪਤਾ ਸੀ ਤੁਸੀਂ ਆਏ ਹੋ ਥੱਲੇ, ਠੀਕ ਹੈ?
ਪੀ ਐਚ ਡੀ ਵਾਲੇ ਬੰਦੇ ਹੈ ਹੀ ਨਹੀਂਗੇ। ਹਾਂ, ਨਹੀਂ ਨਹੀਂ, ਅਸੀਂ ਪੀ ਐਚ ਡੀ ਵਾਲੇ ਬੰਦੇ ਨਹੀਂ
ਅਸੀਂ ਉੱਥੇ
ਆਪਾਂ ਤੇ ਆਪਣਾ ਜੁਗਾੜ ਲਾਉਂਦੇ ਪਏ ਸੀਗੇ ਹਰਸ਼ਪ੍ਰੀਤ ਚੌਧਰੀ ਦੀ।
ਨਾ ਹੈਗੇ ਵੀਰ। ਕੋਈ ਨੀ, ਛੱਡੋ, ਵਾਪਸ ਆ ਜਾਓ।
ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਬਹਿਨਾ, ਰੋਜ਼ ਬਹਿਨਾ, ਮੈਂ ਦੇਖਿਆ ਵੀ ਨਹੀਂ ਤੁਸੀਂ ਆਏ ਹੋ, ਠੀਕ ਹੈ?
GurYaad ਭਾਜੀ, ਭਾਈ ਛੱਡੋ ਯਾਰ।
ਉਹਦਾ ਅਸੀਂ ਤੁਹਾਨੂੰ ਗੱਲ ਦੱਸ ਹਾਂ, ਪਰ ਉਹ ਨਹੀਂ, ਛੱਡ ਤਾਂ ਛੱਡ ਤਾਂ ਦਿੱਤੇ, ਪਰ ਉਹ ਗੱਲ ਕਰਦੇ ਜਿਹੜੇ ਤੁਸੀਂ ਟੋਂਟ ਮਾਰ ਰਹੇ ਸੀ ਨਾ, ਉਹ ਸਾਹਮਣੇ ਲੱਗਦਾ ਸਾਨੂੰ, ਐ ਨਹੀਂ ਕਹਿ ਰਹੇ ਹੈਗੇ।
ਨਹੀਂ ਤੁਸੀਂ ਨਹੀਂ ਨਹੀਂ, ਚਲੋ ਚਲੋ ਉਹ ਆਪਾਂ ਦੇਖਾਂਗੇ, ਚਲੋ ਛੱਡੋ ਯਾਰ, ਉਹ ਬਾਅਦ ਚ ਹੋ ਜੂ ਇਨਵੈਸਟੀਗੇਟ। ਹਾਂ ਹਾਂ, ਛੱਡੋ, ਚਲੋ ਬੈਕ ਟੂ the topic. ਹਾਂ,
ਇਹ ਤਾਂ ਤੁਹਾਡੇ ਤੁਹਾਡੇ ਕੋਲ ਚੱਲ ਠੀਕ ਹੈ, ਤੁਹਾਨੂੰ ਜ਼ਿਆਦਾ ਹੈਗਾ, ਪ੍ਰਚਾਰ ਕੀਤਾ ਹੋਇਆ, ਅਧਿਆਇ ਕੀਤਾ ਹੋਇਆ, ਤੁਸੀਂ ਫਿਰ ਜਿਹੜੇ ਖਾਲਸਾ ਵਾਲੀ ਜਿਹੜੀ ਮਿਸਲ ਆ ਉਹਨਾਂ ਨਾਲ ਪ੍ਰਚ- ਵਿਚਾਰ ਕਰੋ। ਇਹ ਤਾਂ ਹਾਂ ਹਾਂ, ਫਿਰ ਉਹ- ਉਹਨਾਂ ਨਾਲ ਗੱਲ ਕਰੋ ਹੁਣ।
ਉਹ ਤੇ ਆਉਂਦੇ ਹੀ ਨਹੀਂ ਭੈਣ ਚੋ, ਆਪਣੇ ਚੂਚੇ ਭੇਜ ਦਿੰਦੇ ਆ, ਉਹਨਾਂ ਨੂੰ ਕਹਿੰਦਾ ਲਿਆਓ, ਕਹਿੰਦੇ ਸਾਡੇ ਉਸਤਾਦ ਆਉਂਦੇ ਨਹੀਂ, ਡਰਦੇ, ਉਹ ਆਉਂਦੇ ਨਹੀਂ ਯਾਰ, ਉਹ ਆਉਂਦੇ ਨਹੀਂ ਵਿਚਾਰੇ।
ਉਹ ਤਾਂ ਇੱਥੇ ਹੈਗੇ ਆ ਯਾਰ, ਕੀ ਨਾਮ
ਉਹ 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 ਚਾਰ ਸਾਲ ਹੋ ਗਏ ਆ, ਉਹ ਮੂੰਹ ਲੁਕਾ ਕੇ ਬੈਠੇ ਹੋਏ ਆ, ਨਿਕਲਦੇ ਨਹੀਂ ਬਾਹਰ।
ਚੰਗਾ ਵੀਰੇ, ਮੈਨੂੰ ਦਿਓ ਇਜਾਜ਼ਤ।
ਤੁਸੀਂ ਸਾਨੂੰ ਨਾ ਕਹੋ, ਸਾਨੂੰ ਤਾਂ ਨਾ ਕਹੋ, ਅਸੀਂ ਤਾਂ ਅਸੀਂ ਤਾਂ ਅਸੀਂ ਨਹੀਂ ਨਹੀਂ ਅਸੀਂ ਤਾਂ ਅਸੀਂ ਤਾਂ
ਆ ਤਾਂ ਫਿਰ ਛੱਡੋ ਯਾਰ, ਮੈਂ ਤੇ ਤਾਈਓ ਕਿਹਾ ਵੀ ਆਪਾਂ ਉਹ ਯਾਰ ਇੱਥੇ ਇੱਥੇ ਆਮ ਸਿੱਖ ਬੈਠੇ ਆ, ਪੀ
ਇੱਕ ਮਿੰਟ ਯਾਰ,
ਬਾਕੀ ਓਏ, ਉਹ ਬਾਕੀ ਬਾਕੀ ਓਏ, ਬਾਕੀ
ਐਚ ਡੀ ਵਾਲੇ ਬੰਦੇ ਨਿਕਲਦੇ ਨਹੀਂ ਗੇ, ਉਹ ਕਹਿੰਦੇ ਸਾਡਾ ਲੈਵਲ ਬਹੁਤ ਉੱਚਾ। ਤੁਸੀਂ ਛੱਡੋ, ਤੁਸੀਂ ਕਾਹਨੂੰ ਉਹਨਾਂ ਦੇ ਪਿੱਛੇ ਵੀ ਲੜ ਯਾਰ।
ਨਹੀਂ ਨਹੀਂ, ਫਿਰ ਤਾਂ ਸਾਰੇ ਨਹੀਂ ਨਹੀਂ, ਫਿਰ ਤਾਂ ਜਿਹੜੇ ਖਾਲਸੇ ਪੰਥ ਵਾਲੇ ਜਿਹੜੇ ਨਿਹੰਗ ਆ, ਉਹ ਤਾਂ ਫੁੱਦੂ ਹੀ ਤੁਰੇ ਫਿਰਦੇ ਆ ਫਿਰ।
ਹਾਂ,
ਨਹੀਂ, ਸਾਰੇ ਫਿਰ ਸ਼ਦਾਈ ਆ ਕਿ ਫਿਰ ਸਾਰਾ ਪੰਥ
ਉਹ ਨਹੀਂ ਇੱਥੇ ਆਉਂਦੇ ਹੀ ਨਹੀਂ।
ਹਾਂ
ਸ਼ਦਾਈ ਆ?
ਹਾਂ, ਨਹੀਂ ਨਹੀਂ, ਆਉਂਦੇ ਨਹੀਂ
ਅੰਮ੍ਰਿਤ
ਹਾਂ, ਉਹ ਫੁੱਦੂ ਤੁਰੇ
ਇੱਥੇ
ਸੰਚਾਰ ਖਾਰਜ ਆ ਫਿਰ।
ਫਿਰਦੇ ਆ ਫਿਰ, ਇਹਨਾਂ ਨੂੰ ਜਾਣਾ ਚਾਹੀਦਾ ਨਾ ਫਿਰ।
ਉਹ ਯਾਰ। ਦੇਖੋ ਦੇਖੋ ਦੇਖੋ, ਉਹ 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 ਨਹੀਂ, ਦੇਖੋ ਉਹ ਗੱਲ ਇਦਾਂ ਨਾ, ਜਿਹੜੇ ਉਹ
ਯਾਰ ਜਾਓ ਯਾਰ।
ਮੈਨੂੰ ਤਾਂ ਪਹਿਲਾਂ ਮੈਨੂੰ ਤਾਂ ਪਹਿਲਾ ਪੌੜੀ ਦਾ ਪਹਿਲਾ ਪੌੜੀ ਦਾ ਪਾਠ ਹੁੰਦਾ ਬਸ।
ਜਿਨ੍ਹਾਂ ਦੀ ਤੂੰ ਦੇਖੋ ਜਿਨ੍ਹਾਂ ਦੀ ਨਾ ਉਹ ਗੱਲ ਤੇ ਸੁਣ ਲੈ ਭਰਾਵਾ, ਬਾਕੀ ਜਿਨ੍ਹਾਂ ਦੀ ਤੂੰ ਗੱਲ ਕਰਦਾ ਨਾ, ਉਹ ਰਹਿੰਦੇ ਗੁਪਤ।
ਭਾਜੀ GurYaad ਭਾਜੀ, ਪਲੀਜ਼ ਯਾਰ, GurYaad ਭਾਈ,
ਉਹਨਾਂ ਨੇ ਅੱਜ ਤੱਕ ਨਾ ਫੋਨ ਨੂੰ ਹੱਥ ਲਾਇਆ ਵਾ, ਅੱਜ ਤੱਕ ਉਹਨਾਂ ਨੇ ਕੈਮਰਾ ਨਹੀਂ ਦੇਖਿਆ ਕਦੀ, ਅੱਜ ਤੱਕ ਉਹਨਾਂ ਨੇ ਕਦੀ ਫੋਨ ਨਹੀਂ ਦੇਖਿਆ, ਅੱਜ ਤੱਕ ਉਹਨਾਂ ਨੇ ਕਦੀ ਫੋਟੋ ਨਹੀਂ ਖਿਚਾਈ।
GurYaad ਭਾਈ ਰਹਿਣ ਦੇ ਕਰੋ, ਸ਼ਾਂਤ ਵੀਰੇ,
ਉਹ ਕਿਤੇ ਗੁਪਤ ਰਹਿੰਦੇ ਆ।
ਜਿਹੜਾ ਨਹੀਂ ਨਹੀਂ, ਜੇ ਦਸਮ ਗ੍ਰੰਥ ਦੀ ਆਪਾਂ ਗੱਲ ਕਰਦੇ ਤੇ ਦਸਮ ਤੋਂ ਬਿਨਾਂ ਅੰਮ੍ਰਿਤ ਸੰਚਾਰ ਵੀ ਰੱਦ ਹੋ ਜਾਂਦਾ ਸਾਰਾ ਕੁਝ ਫਿਰ।
ਨਹੀਂ ਨਹੀਂ ਯਾਰ, ਉਹ ਆਪਾਂ ਮੈਂ ਉਹ ਆਪਾਂ ਪੀ ਐਚ ਡੀ ਵਾਲਿਆਂ ਦੀ ਗੱਲਾਂ ਯਾਰ, ਦੇਖੋ ਇਹ ਗੁਪਤ ਇਹ
ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨਾ ਮਨਾਓ। ਆ ਤੇ ਫਿਰ
ਸਾਡੇ ਰਾਤ ਸਾਡੇ ਆਪਾਂ ਆਪਾਂ ਇੱਕ ਕੌਮ ਦੇ ਬੰਦੇ ਆ, ਗੱਲ
ਇਹ ਇਹ ਨਾ ਇਹ ਇਹ ਹੈਗਾ ਗੁਪਤ ਸਿੰਘਾਂ ਲਈ। ਦੇਖੋ ਮੇਰੀ ਗੱਲ ਸੁਣੋ, ਦੇਖੋ ਦੇਖੋ ਦੇਖੋ, ਇਹ ਹੈਗਾ ਗੁਪਤ ਸਿੰਘਾਂ ਲਈ। ਉਹ ਬੰਦਿਆਂ ਨੇ ਅੱਜ ਤੱਕ ਉਹ ਦੇਖੋ ਉਹ ਬੰਦਿਆਂ ਨੇ ਅੱਜ ਤੱਕ
ਦੇ ਬੰਦੇ ਆ ਵੀਰੇ, ਇੱਕ ਮਿੰਟ।
ਬਾਗੀ ਨੂੰ ਕਿੰਨੇ ਲਾਇਆ ਥੱਲੇ?
ਯਾਰ ਮੈਂ ਹਾੜੇ ਕੱਢੀ ਜਾਂਦਾ, ਮੈਂ ਫੁੱਦੂ ਆ।
ਗੁੱਡ
ਓਹੋ, ਹੋ ਕੀ ਗਿਆ ਯਾਰ ਮੈਂ ਹੁਣੇ।
ਗੁੱਡ ਗੁੱਡ ਗੁੱਡ। ਬਹੁਤ ਵਧੀਆ, ਤੀਏ ਦਿਨ ਦਾ ਕੰਮ ਹੋ ਗਿਆ ਇਹਨਾਂ ਦਾ।
ਓ ਯਾਰ, ਮੈਨੂੰ ਤਾਂ ਮੈਂ ਨਾ- ਮੈਂ ਦੇਖ ਨਾ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਮੈਂ, ਮੇਰੇ ਪਹਿਲੀ ਪੌੜੀ ਦਾ ਪਾਠ ਹੁੰਦਾ ਹੈ, ਤੇ ਦਸਮ ਗ੍ਰੰਥ ਬਾਰੇ ਮੈਂ ਵੀ ਨਹੀਂ ਗੱਲ ਕਰ ਸਕਦਾ, ਇਸ ਲਈ ਅਸੀਂ ਅਵੋਇਡ ਕੀਤੀ ਸੀ ਗੱਲ, ਠੀਕ ਹੈ? ਤੇ ਆਪਾਂ GurYaad ਭਾਜੀ ਨਾਲ ਵੀ ਬਹਿੰਦੇ ਆ, ਸਾਰੇ ਨਾਲ ਬਹਿੰਦੇ ਆ।
ਜੀ ਉਹ ਕੋਈ ਨਹੀਂ, ਕੋਈ ਨਹੀਂ ਬਾਗੀ ਭਾਜੀ, ਹੁਣ ਕੋਈ
ਨਹੀਂ ਨਹੀਂ,
ਬਾਕੀ ਬਾਕੀ ਯਾਰ ਗੱਲ ਨਾ ਕਰ ਬਾਕੀ, ਦੇਖ
ਸਟੇਟਮੈਂਟ ਨਾ ਦਿਓ ਨਾ।
ਹਾਂ,
ਬਾਕੀ
ਉਹ ਬਾਈ,
ਨਹੀਂ ਨਹੀਂ,
ਉਸ ਟੌਪਿਕ ਤੇ ਗੱਲ ਨਾ ਕਰ ਯਾਰ, ਬਾਕੀ ਪਲੀਜ਼ ਯਾਰ।
ਸਟੇਟਮੈਂਟ ਨਾ ਦਿਓ ਕੋਈ ਵੀ। ਬਾਗੀ ਬਾਈ।
ਹਾਂ, ਆਪ- ਹਾਂ ਹਾਂ, ਕੋਈ ਗੱਲ ਨਹੀਂ।
ਕੋਈ ਸਟੇਟਮੈਂਟ ਨਹੀਂ ਯਾਰ।
ਤੁਸੀਂ ਡਿਸਰਿਸਪੈਕਟ ਨਾ ਕਰਿਆ ਕਰੋ ਯਾਰ।
ਨਹੀਂ ਨਹੀਂ, ਮੈਂ ਤਾਂ ਇਹ ਕਹਿ ਰਿਹਾ ਆਪ-
ਜਦੋਂ ਤੁਸੀਂ ਮੇਰੇ ਕੋਲ ਬਹਿੰਦੇ ਹੋ, ਮੈਂ ਤੁਹਾਡੀ ਰਿਸਪੈਕਟ ਕਰਦਾ, ਪਰ ਤੁਹਾਡਾ ਫਰਜ਼ ਬਣਦਾ ਮੇਰੀ ਮਾੜੀ ਮੋਟੀ ਕਰਨੀ ਯਾਰ, ਏਦਾਂ ਨਾ ਕਰਿਆ ਕਰੋ ਯਾਰ।
ਹਾਂ, ਉਹ ਮੈਂ ਤਾਂ ਵੀਰੇ, ਉਹ ਮੈਂ ਤਾਂ ਮੈਂ ਤਾਂ GurYaad ਭਾਜੀ ਨਾਲ ਵੀ ਬਹਿਣਾ ਹੁੰਦਾ, ਮੈਂ ਤਾਂ ਇਹ ਕਹਿ ਰਿਹਾ ਵੀ ਵਿਚਾਰ ਸਾਰੇ ਅਲੱਗ-ਅਲੱਗ ਹੋ ਸਕਦੇ ਆ, ਪਰ ਆਪਸ ਵਿੱਚ ਲੜੋ ਨਾ।
ਮੈਂ ਨਾ ਕਿ ਗੱਲ ਖਤਮ ਯਾਰ, ਗੱਲ ਖਤਮ ਆ, ਗੱਲ ਖਤਮ ਆ। ਤੁਹਾਡੇ ਲਈ ਸਿੱਖੀ ਨਾਲ ਵੱਡੇ ਮਸਲੇ ਹੋਰ ਨਹੀਂ ਹੈਗੇ?
ਹਾਂ
ਹੋਰ ਮਸਲੇ ਛੋਟੇ ਨੇ।
ਹਾਂ।
ਇੱਥੇ ਮੁੱਲਿਆਂ ਦਾ ਮਸਲਾ ਛੋਟਾ, ਬਾਹਮਣਾਂ ਦਾ ਮਸਲਾ ਛੋਟਾ, ਹੋਰ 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 ਪਾਸੇ ਮਾਰ ਘੱਟ ਪੈਂਦੀ ਹੈ। ਤੁਸੀਂ ਆਪਸ ਹੀ ਲੜਦੇ ਰਹਿੰਦੇ ਹੋ ਯਾਰ, ਏਦਾਂ ਨਾ ਕਰਿਆ ਕਰੋ ਯਾਰ।
ਉਹ ਯਾਰ ਲੜ ਨਹੀਂ ਰਹੇ ਯਾਰ ਬੁੱਕੇ ਵੀਰ, ਮੈਂ ਲੜ ਨਹੀਂ ਰਿਹਾ, ਮੈਂ ਗੁਰਿਆਦ ਗੁਰਿਆਦ ਵੀਰੇ ਦੇ ਵਿੱਚ,
ਜਦੋਂ ਕੋਈ ਬੰਦਾ ਫਿਰ ਯਾਰ ਕਿਤੇ ਹੋਰ ਕਰ ਲਿਓ, ਕਿਤੇ ਹੋਰ ਕਰ ਲਿਓ, ਕਿਤੇ ਹੋਰ।
ਨਾਲੇ ਯਾਰ
GurYaad ਵੀਰੇ ਨਾਲ ਬਹਿਣਾ ਮੈਂ ਵੀ,
ਬੁੱਗੇ ਮੈਂ ਨਾ ਬੁੱਗੇ ਮੈਂ ਇੱਕ ਗੱਲ ਕਵਾਂ, ਮੈਂ ਤੈਨੂੰ ਇੱਕ ਗੱਲ
ਇੱਕ ਮਿੰਟ ਯਾਰ,
ਹੁੰਦੇ ਆਪਾਂ।
ਕਵਾਂ, ਮੇਰੀ ਗੱਲ ਦਾ ਬੁਰਾ ਨਾ ਮੰਨੀ।
ਉਹ ਬਾਈ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਬਾਈ, ਇੱਕ ਮਿੰਟ ਯਾਰ। ਨਾਲੇ ਬਾਈ ਕੋਈ ਸਟੇਟਮੈਂਟ ਵੀ ਨਾ ਦਿਆ ਕਰੋ ਵੀ ਹਨਾ ਪੀ ਐਚ ਡੀ ਜਾਂ ਕੁਛ ਵੀ ਹਨਾ, ਗੱਲ ਨਾ ਕਰਿਆ ਕਰੋ ਜੇ ਨਹੀਂ ਪਤਾ ਆਪਾਂ।
ਹਾਂ, ਉਹ ਚੱਲ ਯਾਰ, ਮੈਂ ਉਹ ਚੱਲ ਮੇਰੀ ਗਲਤੀ ਹੋ ਗਈ, ਉਹ ਮੈਂ ਮਾਫ ਮਾਫੀ ਮੰਗਦਾ, ਗਲਤੀ ਹੋ ਗਈ ਮੇਰੇ ਤੋਂ, ਠੀਕ ਹੈ, ਮੇਰੇ ਮੂੰਹ ਤੋਂ ਨਿਕਲ ਗਿਆ।
ਨਹੀਂ, ਮਾਫੀ ਤੂੰ ਕਿਹੜੀ ਚੀਜ਼ ਦੀ ਮੰਗਣੀ ਹੈ? ਤੂੰ ਕਿਹੜੀ ਚੀਜ਼ ਦੀ ਮਾਫੀ ਮੰਗਣਾ?
ਉਹ ਚੱਲ ਮਾਫੀ ਵਾਲੀ ਤਾਂ ਕਿਹੜੀ ਗੱਲ ਆ, ਪਰ ਕਿਹਾ ਨਾ ਨਾ ਕਰੋ ਫਿਰ ਬਾਈ, ਦੂਜਾ ਬੰਦਾ ਕਈ ਵਾਰ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੱਲ ਪਤਾ ਬੁੱਗੇ, ਮੈਂ ਤੇਰੇ ਨਾਲ ਇੱਕ ਗੱਲ ਕਹਿਣੀ ਆ, ਮੈਂ ਨਾ ਮੇਰੀ ਜੇ ਭਰਾ ਸੁਣਨੀ ਲਾਉਣਾ ਲਾ ਲਈ।
ਯਾਰ ਮੈਨੂੰ ਤੂੰ ਮੈਨੂੰ ਕਹਿ ਲਈ, ਕੋਈ ਗੱਲ ਨਹੀਂ, ਤੂੰ ਮੈਨੂੰ ਬਾਅਦ ਚ ਕਹਿ ਲਈ, ਮੈਨੂੰ ਲਾ ਲਈ ਫੋਨ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਮੇਰੀ ਗੱਲ
ਨਹੀਂ, ਫੋਨ ਨਹੀਂ ਲਾ ਲਈ, ਮੈਂ ਤੈਨੂੰ ਸਿੱਧੀ ਜੀ ਗੱਲ ਕਹਿਣੀ ਭਰਾ। ਗੱਲ ਅਸੀਂ ਕਰਨ ਦੇ ਆਪਣੇ ਗੁਰੂ ਦੀ ਤੇ ਕਰਨ ਡਿਆ ਕਿਸੇ ਗੱਲ ਤੋਂ ਆ ਕੇ, ਇਹ ਗੱਲ ਤੈਨੂੰ ਵੀ ਪਤਾ ਹੀ
ਯਾਰ। ਮੈਂ ਮੈਂ ਤੁਹਾਡੀ ਸਾਰਿਆਂ ਨਾਲ ਐਗਰੀ ਹੈ, ਪਰ ਮੈਨੂੰ ਦੱਸੋ ਮੇਰੀ ਗਲਤੀ ਭਰਾ।
ਹਨਾ।
ਉਹ ਚੱਲ ਆਦਮ ਛੱਡ ਯਾਰ, ਆਦਮ ਛੱਡ, ਰਹਿਣ ਦੇ।
ਆਪਣਾ ਸਟਾਂਸ ਬੁੱਗੇ ਕਲੀਅਰ ਕਰ ਪਹਿਲਾਂ, ਆਪਣਾ ਸਟੈਂਡ ਕਲੀਅਰ ਕਰ ਤੂੰ ਪਹਿਲਾਂ।
ਮੈਂ ਕਾਹਦਾ ਸਟੈਂਡ ਮਤਲਬ?
ਉਹ ਰਹਿਣ ਦੇ ਆਦਮ, ਪਤਾ ਆਦਮ ਬਸ ਦੇਖ, ਸਾਰੇ ਅਲੱਗ-ਅਲੱਗ ਵਿਚਾਰ ਹੁੰਦੇ, ਕੋਈ ਗੱਲ ਨਹੀਂ।
ਅੱਛਾ ਮੇਰਾ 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 ਸਟੈਂਡ, ਅੱਛਾ ਮੇਰਾ ਮੇਰਾ ਸਟੈਂਡ ਵੀਰੇ, ਮੇਰਾ ਸਟੈਂਡ ਆ ਸੁਣ ਲਾ ਮੇਰਾ।
ਉਹ ਕੋਈ ਗੱਲ ਨਹੀਂ, GurYaad ਵੀਰੇ ਦੇ ਆਪਣੇ ਵਿਚਾਰ ਹੈ, ਕੋਈ ਗੱਲ ਨਹੀਂ। ਜਿਹੜੇ ਦਸਮ ਨੂੰ ਮੰਨਦੇ ਉਹਨਾਂ ਦੇ ਆਪਣੇ ਵਿਚਾਰ ਹੈ, ਤਾਂ ਇਸ ਚੀਜ਼ ਦੇ ਇਸ ਚੀਜ਼ ਨੂੰ ਲੈ ਕੇ ਨਾ ਆਪਸ ਚ ਗਰਜਿਸ਼ ਨਾ ਰੱਖੋ, ਬਸ ਆਪਸ ਨਾ ਲੜੋ,
ਬਾਈ ਮੇਰੀ ਗੱਲ ਸੁਣੋ, ਬਾਈ ਮੇਰੀ ਗੱਲ ਸੁਣੋ, ਨਹੀਂ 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 ਮੇਰੀ ਗੱਲ ਸੁਣੋ, ਮੇਰੀ
ਆਪਸ
ਠੀਕ ਹੈ।
ਗੱਲ ਮੈਂ
ਚ ਤੁਹਾਨੂੰ ਉਹਦੇ ਕਹਿਣਗੇ ਯਾਰ ਤੁਸੀਂ ਆਪਣੇ ਪੰਥ ਦੇ ਉੱਤੇ ਤੇ
ਯਾਰ
ਕੋਈ
ਤੂੰ ਕਿੰਤੂ ਕਰੀ ਜਾਂਦੇ, ਤੂੰ
ਯਾਰ ਮੈਂ
ਕੋਈ ਨਹੀਂ ਯਾਰ ਆਦਮ ਯਾਰ, ਬਸ ਹੁਣ ਕੋਈ ਗੱਲ ਨਹੀਂ, ਬੈਠ ਕੇ।
ਕਰਨਾ ਖੇਸ ਵਾ ਤੂੰ।
ਯਾਰ ਤੁਸੀਂ ਜਦੋਂ ਫਿਰ ਕਹਿੰਦੇ ਮਿਊਟ ਕਰਦਾ, ਜੋ ਸੁਣਦੇ ਨਹੀਂ ਤੁਸੀਂ ਤੁਹਾਨੂੰ ਯਾਰ।
ਇੱਕ ਮਿੰਟ, ਇੱਕ ਮਿੰਟ ਭਾਜੀ, ਜਿਹੜਾ ਦਸਮ ਗ੍ਰੰਥ, ਇੱਕ ਮਿੰਟ ਵੀਰੇ, ਇੱਕ ਇੱਕ ਮਿੰਟ ਬਾਈ, ਆ ਮਾੜਾ ਕਲੀਅਰ ਕਰ ਦਈਏ, ਇੱਕ ਮਿੰਟ ਬਾਈ।
ਗਰੇਵਾਲ ਭਾਜੀ ਇੱਕ ਮਿੰਟ, ਗਰੇਵਾਲ ਭਾਜੀ ਇੱਕ, ਇੱਕ ਗਰੇਵਾਲ ਭਾਜੀ ਇੱਕ ਮਿੰਟ ਯਾਰ, ਇੱਕ ਮੈਂ ਕਰਨ ਲੱਗਾ ਕਲੀਅਰ, ਮੈਂ ਆਪਣਾ ਕਲੀਅਰ ਕਰਨਾ।
ਜਿਹੜਾ ਦਸ ਜਿਹੜਾ ਦਸ ਇੱਕ ਮਿੰਟ, ਇੱਕ ਮਿੰਟ, ਜਿਹੜਾ।
ਗਰੇਵਾਲ ਭਾਜੀ ਇੱਕ ਮਿੰਟ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ, ਠੀਕ ਆ? ਉਸ ਤੋਂ ਬਿਨਾ ਮੈਂ ਕਿਸੇ ਨੂੰ ਆਪਣਾ ਗੁਰੂ ਨਹੀਂ ਮੰਨਦਾ। ਪਹਿਲਾ ਤਾਂ ਮੇਰਾ ਇਹ ਸਟੈਂਡ ਕਲੀਅਰ। ਉਸ ਤੋਂ ਬਿਨਾ ਬਾਕੀ ਦੇ ਜਿੰਨੇ ਵੀ ਰਿਲੀਜੀਅਸ ਬੁੱਕਸ ਨੇ ਆਪਣੀਆਂ, ਚਾਹੇ ਉਹ ਲੋਕ ਗ੍ਰੰਥ ਆ, ਚਾਹੇ ਉਹ ਆਪਣਾ ਅਹ, ਦਸਮ ਗ੍ਰੰਥ ਆ, ਤੇ ਬਾਕੀ ਦੀਆਂ ਜਿੰਨੇ ਵੀ ਰਿਲੀਜੀਅਸ ਨੇ, ਮੈਂ ਸਭ ਦੀ ਰਿਸਪੈਕਟ ਕਰਦਾ, ਫੁੱਲੀ ਫੁੱਲੀ ਰਿਸਪੈਕਟ। ਬਾਕੀ ਮੈਂ ਹਜੇ ਪੜ੍ਹੇ ਨਹੀਂ ਹੈਗੇ। ਹਾਂ, ਮੈਂ ਸਿਰਫ ਇੱਕ ਪੜ੍ਹਿਆ ਚਰਿੱਤਰ ਪਖਿਆਨ, ਉਹ ਮੈਂ ਪੜ੍ਹ ਰਿਹਾ, ਥੋੜ੍ਹਾ ਜਿਹਾ ਰਹਿ ਗਿਆ। ਤੇ ਜਿਹੜੀਆਂ ਚੀਜ਼ਾਂ ਮੈਂ ਪੜ੍ਹੀਆਂ ਨਹੀਂ, ਮੈਂ ਮੈਂ ਜਦੋਂ ਪਤਾ ਹੀ ਨਹੀਂ ਮੈਨੂੰ, ਮੈਂ ਐਵੇਂ ਬੋਲੀ ਜਾਵਾਂ ਕਿ ਮੈਨੂੰ ਆਹ ਨਹੀਂ ਉਹ ਨਹੀਂ। ਇਸ ਕਰਕੇ ਮੈਂ ਹਜੇ ਉਹਦੇ ਲਈ ਕਲੀਅਰ ਆ, ਠੀਕ ਹੈ ਬਾਈ। ਜੇ ਤੁਸੀਂ ਲੜਨਾ ਹੁੰਦਾ ਨਾ, ਹੋਰ ਕਿਤੇ ਲੜ ਲਿਆ ਕਰੋ, ਮੈਟਰ ਇੱਥੇ ਕੋਈ ਹੋਰ ਹੁੰਦਾ, ਪ੍ਰਾਈਵੇਟ ਲਾ ਲਿਆ ਕਰੋ ਯਾਰ।
ਤੇ
ਇੱਥੇ ਮੁੱਦਾ ਕੋਈ ਹੋਰ ਹੁੰਦਾ, ਤੁਸੀਂ ਹੋਰ ਹੀ ਕੱਟੀ ਕੱਟੇ ਖੋਲ ਦਿੰਦੇ ਹੋ।
ਉਹ ਨਹੀਂ ਯਾਰ, ਲੜ ਥੋੜੀ ਰਿਹਾ ਯਾਰ, GurYaad ਵੀਰ ਨਾ ਆਪਣੇ ਉੱਤੇ ਲੈ ਗਿਆ ਗੱਲ।
ਉਹ ਭਰਾਵਾ ਮੈਨੂੰ ਇਦਾਂ ਦੀ ਡਿਸਕਸ਼ਨ ਨਹੀਂ ਚਾਹੀਦੀ ਜਿੱਥੇ ਕਾਵਾਂ ਰੋਲੀ ਪੈ ਜੇ।
ਉਹ ਯਾਰ ਇੱਕ ਮਿੰਟ, ਗੁਰ- GurYaad ਵੀਰ ਆਪਣੇ ਉੱਤੇ ਗੱਲ ਲੈ ਗਿਆ ਉਹ।
ਫਿਰ ਨਾ ਮੈਂ ਇੱਕ ਗੱਲ ਕਵਾਂ ਤੈਨੂੰ, ਫਿਰ ਸਾਨੂੰ ਕ੍ਰਿਸਚਨ ਤੇ ਵੀ ਗੱਲ ਨਹੀਂ ਕਰਨੀ ਚਾਹੀਦੀ। ਉਹ ਨਾ ਕਰੋ ਫਿਰ ਉੱਤੇ ਵੀ।
ਉਹ ਯਾਰ ਤੂੰ ਨਵਾਂ ਹੀ ਕੱਟੀ ਕੱਟਾ ਖੋਲ ਦਿਆ ਕਰ।
ਚੱਲ ਆਦਮ ਰਹਿਣ ਦੇ ਯਾਰ,
ਤੇ ਮੈਂ ਖੋਲਦਾ ਕੱਟੀ ਕੱਟਾ, ਤੈਨੂੰ ਨਹੀਂ ਪਤਾ,
ਉਹ
ਚੱਲ ਰਹਿਣ ਦੇ, ਕੋਈ
ਤੂੰ
ਯਾਰ ਮੈਂ
ਨੀ।
ਨਿਆਣਾ ਵਾ।
ਉਹ ਰਹਿ ਉਹ ਯਾਰ,
ਤੂੰ ਮੈਨੂੰ ਮੇਰਾ ਸਟੈਂਡ ਪੁੱਛਿਆ, ਮੈਂ ਤੈਨੂੰ ਮੇਰਾ ਸਟੈਂਡ
ਓਏ ਇੱਕ ਮਿੰਟ,
ਉਹ
ਕਲੀਅਰ ਕਰਤਾ।
ਓਏ ਇੱਕ ਮਿੰਟ ਪ੍ਰੀਤਿਆ, ਉਹ ਪ੍ਰੀਤਿਆ, ਓਏ ਬੁਗਿਆ
ਮਿਸਅੰਡਰਸਟੈਂਡਿੰਗ ਹੋਈ ਹੈ, ਕੋਈ ਨਹੀਂ।
ਪ੍ਰੀਤ, ਮੈਂ ਤੈਨੂੰ ਆਪਣਾ ਸਟੈਂਡ ਕਲੀਅਰ ਕਰਤਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦਾ, ਤੂੰ ਨਹੀਂ ਮੰਨਦਾ।
ਯਾਰ, ਗੁਰੂ ਤਾਂ ਹੈ ਹੀ ਉਹ ਆ,
ਤੂੰ ਜਾਪ ਸਾਹਿਬ ਨੂੰ ਨਹੀਂ ਮੰਨਦਾ।
ਯਾਰ ਉਹ
ਗੁਰੂ
ਤੂੰ ਜਾਪ ਸਾਹਿਬ
ਯਾਰ
ਤਾਂ ਹੈ ਹੀ ਮੈਂ ਮੈਂ
ਨਹੀਂ ਮੰਨਦਾ?
ਉਰੇ ਮਿਸਅੰਡਰਸਟੈਂਡਿੰਗ ਹੋਈ ਹੈ ਵੀ ਓਏ
ਤਾਂ ਜਾਪ ਸਾਹਿਬ ਕਰਦਾ, ਮੈਂ ਤਾਂ ਕਰਦਾ ਜਾਪ ਸਾਹਿਬ।
ਤੇ ਫੇਰ
ਓਏ ਉਰੇ ਮਿਸਅੰਡਰਸਟੈਂਡਿੰਗ ਹੋਈ ਹੈ GurYaad ਵੀਰੇ ਨੂੰ, GurYaad ਵੀਰੇ ਨੂੰ ਐਂ ਲੱਗਿਆ ਜਿਵੇਂ ਵੀ ਉਹ ਆਇਆ ਸੀ ਤਾਂ ਗੱਲ ਕਰਦੇ ਸੀ। ਉਹ ਵੀਰੇ ਏਦਾਂ ਕੁਛ ਨਹੀਂ ਕਰਿਆ ਹੈਗਾ।
ਉਹ ਭਰਾਵਾ ਮੈਂ ਗੱਲ ਕਰਨ ਡਿਆ ਕੋਈ ਹੋਰ ਤੇ ਉਹ ਗੱਲ ਕਿਹੜੀ ਕਿਹੜੀ ਗੱਲ ਕਿੱਧਰ ਨੂੰ ਲੈ ਕੇ, ਹਰ ਬੰਦਾ ਇੱਥੇ ਆਪਣੇ ਆਪ ਦੇ ਤੀਰ ਖੁਦ ਨੂੰ ਮਾਰਨ ਨੂੰ ਬੈਠਾ ਹੋਇਆ। ਕੀ ਕੀ ਕਰੀਏ ਯਾਰ ਉੱਥੇ?
ਉਹ ਯਾਰ ਜਦ ਮੈਂ ਰਹਿਣ ਦੇ, ਜਦੋਂ GurYaad ਵੀਰ ਆਇਆ ਤੁਸੀਂ ਉਹਨਾਂ ਦੇ ਵਿਚਾਰ ਸੁਣਿਆ ਕਰੋ।
ਯਾਰ ਤੁਸੀਂ ਤੇ GurYaad ਭਾਈ, ਅੱਛਾ ਤੁਸੀਂ ਹੁਣ ਦੋਨੇ ਦੋਨੇ ਇੱਕ ਮਿੰਟ ਇੱਕ ਮਿੰਟ ਦੋਨਾਂ ਦੀ ਸੁਣ ਲਈ। GurYaad ਭਾਜੀ ਤੁਸੀਂ ਵੀ ਪਲੀਜ਼ ਭਾਜੀ ਬਾਣੀ ਦੀ ਹੋਰ ਵੱਡੇ ਭਰਾ ਹੋ ਤੁਸੀਂ, ਕੋਈ ਹੋਰ ਗੱਲ।
ਹਾਂ ਵੀਰੇ, ਅਸੀਂ ਤੁਹਾਡੇ ਨਾਲ ਤੁਹਾਡੇ ਨਾਲ ਬਹਿੰਦੇ ਹਾਂ, ਅਸੀਂ ਤੁਹਾਡੇ ਵਿਚਾਰ ਵਿਚਾਰ ਸੁਣਦੇ ਹਾਂ, ਸਾਡਾ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ ਰੋਲਾ, ਠੀਕ ਹੈ।
ਉਹ ਚੰਗਾ ਯਾਰ।
ਤੁਹਾਨੂੰ ਇੱਕ ਮਿਸਅੰਡਰਸਟੈਂਡਿੰਗ ਹੋਈ ਹੈ, ਜੇ ਤੁਸੀਂ ਸੋਚਿਆ ਵੀ ਮੈਨੂੰ ਦੇਖ ਕੇ ਕਰਨ ਲੱਗ ਗਏ, ਉਹ ਐਦਾਂ ਕੁਛ ਨਹੀਂ ਹੈਗਾ। ਤੁਹਾਡੇ ਨਾਲ ਮੈਂ ਬਹਿਨਾ, ਤੁਹਾਨੂੰ ਵੀ ਨੌਲੇਜ ਬਹੁਤ ਹੈ, ਠੀਕ ਹੈ। ਮੈਂ ਮੈਂ ਇਹ ਕਹਿੰਦਾ ਜਿਨ੍ਹਾਂ ਨੇ ਪੜ੍ਹਿਆ ਉਹ ਉਨ- ਉਹਨਾਂ ਦੀ ਉਹਨਾਂ ਦੀ ਸਮਝ 'ਚ ਹੈਗਾ, ਸਾਡੀ ਸਮਝ ਤੋਂ ਪਰੇ ਹੈ। ਮੈਂ ਇਸ ਕੰਟੈਕਸਟ 'ਚ ਗੱਲ ਕਰੀ ਸੀ, ਠੀਕ ਹੈ।
ਹੂੰ।
ਤੁਸੀਂ ਫਿਰ ਜਿਹੜੇ ਅ, ਟੋਂਟ ਮਾਰਨ ਲੱਗੇ ਉਹ ਗੱਲ ਨਹੀਂ ਠੀਕ ਲੱਗੀ। ਬਾਕੀ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ, ਤੁਹਾਡੇ ਨਾਲ ਬਹਿੰਦੇ ਆ, ਤੁਹਾਨੂੰ ਸੁਣਦੇ ਆ, ਤੁਹਾਡੀ ਗੱਲਾਂ ਵਧੀਆ ਲੱਗਦੀਆਂ, ਠੀਕ ਹੈ ਜੀ। ਆਹ ਗੱਲ ਆ ਬਸ।
ਆਲ ਕਲੀਅਰ, ਠੀਕ ਆ ਬਸ।
ਨਾਲੇ ਨਾਲੇ ਮੈਂ ਏਦਾਂ ਦਾ ਬੰਦਾ ਨਹੀਂ ਹੈਗਾ ਜੇ ਦੇਖੋ ਤੁਹਾਡੇ ਹਾਂ
ਉਹ ਚੱਲ ਯਾਰ ਛੱਡ ਦੇ ਹੁਣ, ਮੈਂ ਤੇ ਆਉਂਦਿਆਂ ਕਿਹਾ ਵੀ ਉਹ ਗੱਲਾਂ ਨਹੀਂ ਕਰਨੀਆਂ ਅਸੀਂ, ਉਹ ਸਾਡੇ ਵੱਸ ਦੀਆਂ ਗੱਲਾਂ ਨਹੀਂ, ਆਪਾਂ ਬਾਈਬਲ ਤੇ ਆਈਏ ਮੁੜ ਕੇ।
ਏਦਾਂ ਏਦਾਂ ਕਹੋ ਨਾ ਫਿਰ, ਐਂ ਤਾਂ ਨਾ ਕਰੋ ਵੀ
ਮੈਂ ਮੈਂ ਐਦਾਂ ਨਹੀਂ, ਮੈਂ ਇਹਦੀ ਰਿਕਾਰਡਿੰਗ ਸਕਰੀਨ ਸਵੇਰੇ ਇਹਦੇ ਬਾਅਦਾਂ ਪਾਉਣੀ ਆ ਤੇ ਸੁਣ ਲਿਓ ਜਾ ਕੇ ਕੀ ਗੱਲ ਹੋਈ ਆ। ਮੇਰੇ ਕੋਲ ਸਾਰੀ ਸਕਰੀਨ ਰਿਕਾਰਡਿੰਗ ਕੀਤੀ ਆ ਮੈਂ, ਸਾਰੇ ਪੜ੍ਹ ਲੈਣਗੇ, ਦੇਖ ਲੈਣਗੇ ਕਿੰਨੇ ਕੀ ਕਿਹਾ, ਕਿੰਨੇ ਕੀ ਆ, ਕਿਹੜਾ ਬੰਦਾ ਟਾਲ ਰਿਹਾ ਇਹਦੇ, ਕਿਹੜਾ ਕੀ ਕਰ ਰਿਹਾ।
ਕੋਈ ਗੱਲ ਨਹੀਂ ਭਾਈ, ਆਪਾਂ
ਹੁਣ ਟ- ਛੱਡੋ ਇਹਨੂੰ।
ਜੇ ਰਿਕਾਰਡਿੰਗ ਤਾਂ ਤੁਸੀਂ ਕਹਿੰਦੇ ਰਿਕਾਰਡਿੰਗ ਪਾ ਦੂੰਗਾ, ਰਿਕਾਰਡਿੰਗ ਪਾਉਣ ਦੀ ਕੀ ਹੋਇਆ? ਮੈਂ ਕਹਿੰਦਾ ਮੈਂ ਮੇਰੇ ਮੂੰਹ ਤੇ ਥੋੜੀ ਸੀ।
ਮੈਂ ਪਾਉਣਾ ਵਾ ਨਾ, ਕਿਉਂਕਿ ਦੇਖ ਮੇਰੀ ਦੇਖ ਮੈਂ ਮੈਂ ਇਕੱਲੀ ਤੁਹਾਡੀ ਨਹੀਂ ਪਾਉਣੀ, ਮੈਂ ਜੋ ਵੀ ਗੱਲ ਕਰਦਾ ਮੈਂ ਟਰਾਂਸਪੇਰੈਂਸੀ ਰੱਖਣ ਵਾਲਾ ਬੰਦਾ।
ਹਾਂ ਹਾਂ
ਮੈਨੂੰ ਕਈ ਵਾਰੀ ਬ- ਦੂਜਿਆਂ ਦੇ ਭੁੱਲ ਜਾਂਦਾ, ਸਕਰੀਨ ਨਹੀਂ ਪੈਂਦੀਆਂ, ਮੈਂ ਆਪਣੀਆਂ ਤੇ ਸਾਰੀਆਂ ਅਨਐਡਿਟਡ ਪਾਉਣੀਆਂ ਹੀ ਪਾਉਣੀਆਂ ਹੁੰਦੀਆਂ ਜਿਹੜੀਆਂ ਮੇਰੇ ਰੂਮ ਹੁੰਦੇ ਆ, ਮੇਰੇ YouTube 'ਤੇ ਦੇਖ ਲਾ, ਜਿੱਥੇ ਮੈਨੂੰ ਚੇਤਾ ਰਹਿੰਦਾ ਉੱਥੇ ਮੈਂ ਕਰਦਾ, ਕਿਉਂਕਿ ਮੈਨੂੰ ਐ ਵੀ ਕੱਲ੍ਹ ਨੂੰ ਬੰਦੇ ਕਹਿੰਦੇ ਉਹਨੇ ਆਹ ਗੱਲ ਕਰਤੀ, ਆਹ ਗੱਲ ਕਰਤੀ।
ਠੀਕ ਆ ਠੀਕ ਆ, ਓਕੇ ਓਕੇ ਜੀ, ਓਕੇ ਓਕੇ ਓਕੇ।
ਅਸੀਂ ਤੇ ਰਿਕਾਰਡ ਸਾਫ਼ ਰੱਖਣ ਵਾਲੇ ਬੰਦੇ ਆ ਆਪਣਾ।
ਨਾ ਨਾ, ਵਧੀਆ ਗੱਲ ਹੈ, ਐਪਰੀਸ਼ੀਏਟ ਕਰਦਾ, ਏਦਾਂ ਹੋਣਾ ਵੀ ਚਾਹੀਦਾ। ਮੈਂ ਵੀ ਏਦਾਂ ਹੀ ਰੱਖਦਾ, ਮੈਂ ਵੀ ਆਪਣੀ ਗਲਤੀ ਰਹਿੰਦਾ, ਕੋਈ ਏਦਾਂ ਹੀ ਹੋਣਾ ਚਾਹੀਦਾ ਵੀਰੇ। ਚਲੋ ਹੁਣ ਚੁੱਪ ਕਾਹਨੂੰ ਕਰ ਗਏ? ਕੋਈ ਨਹੀਂ।
ਲਿਆਓ ਯਾਰ, ਕੀ ਸੀਗਾ ਤੁਹਾਡਾ ਭੈਣ ਤੁਸੀਂ ਬਾਈਬਲ ਦੀ ਗੱਲ। ਮੈਂ ਤਾਂ ਇੰਨਾ ਕਹਿਣ ਆਇਆ ਸੀ, ਜਿਹੜੇ ਵਿਦੇਸ਼ੀ ਆ ਨਾ, ਉਹ ਜਦੋਂ ਸਿੱਖਾਂ ਨੂੰ ਸ਼ਬਦ ਦੀ ਗੱਲ ਆਉਂਦੀ ਆ ਉਦੋਂ ਜੌਨ ਨੂੰ ਕੋਟ ਕਰ।
ਹੈਲੋ ਹੈਲੋ।
ਉਹ ਹਾਂ, ਬਾਈਬਲ ਤੇ ਆ ਜਾਈਏ। ਮੈਂ ਤੇ ਇਹ ਕਹਿਣ ਆਇਆ ਸੀ ਵੀ ਜਿਹੜੇ ਦੇਸੀ ਪਾਸਟਰ ਵਾ ਨਾ, ਉਹ ਸਿਰਫ ਜਦੋਂ ਸਿੱਖਾਂ ਨੂੰ ਗੱਲ ਕਰਦੇ ਆ ਤਾਂ ਉਹ ਉਦੋਂ ਉਹ ਸ਼ਬਦ ਵਾਲੀ ਕੋਟ ਕਰਦੇ ਆ, ਅਦਰਵਾਈਜ਼ ਉਹ ਸਾਰੇ ਜਿੰਨੇ ਦੇਸੀ ਪਾਸਟਰ ਆ ਉਹ ਕਿੰਗਸ ਕਿੰਗ ਵਾਲੀ ਯੂਜ਼ ਕਰਦੇ ਆ ਬਾਈਬਲ, ਜੌਨ ਵਾਲੀ ਨਹੀਂ ਕਰਦੇ। ਉਹ ਸਾਰੇ ਜਿਹੜੀ ਆ ਕਿੰਗ ਜੇਮਸ ਵਾਲੀ ਤੇ ਇੱਕ ਦੋ ਤਿੰਨ ਬਾਈਬਲਾਂ ਉਹ ਯੂਜ਼ ਕਰਦੇ ਨੇ, ਉਹਦੇ ਵਿੱਚ ਪਖੰਡ ਦੂਜੀਆਂ 'ਚ ਜ਼ਿਆਦਾ। ਇਹ ਵਾਲੀ ਬਸ ਇੱਕ ਲਾਈਨ ਯੂਜ਼ ਕਰਦੇ ਆ ਸਿੱਖਾਂ ਨੂੰ ਵੀ ਦੇਖੋ ਜੀ ਸਾਡੀ ਬਾਈਬਲ 'ਚ ਲਿਖਿਆ ਵੀ ਸ਼ਬਦ ਜੀਸਸ ਵਾ ਤੇ ਜੀਸਸ ਹੀ ਸ਼ਬਦ ਆ ਤੇ ਗੁਰੂ ਨਾਨਕ ਸਾਹਿਬ ਜੀ ਜੀਸਸ ਦੀ ਪੂਜਾ ਕਰਦੇ ਸੀਗੇ, ਉਹ ਕਰਕੇ ਬਾਕੀ ਫਿਰ ਉਹ ਉਹ ਵਾਲੀ ਬਾਈਬਲ ਨਹੀਂ ਯੂਜ਼ ਕਰਦੇ ਉਹ।
ਉਹ ਕਿੰਗ ਵਾਲੀ ਬਾਈਬਲ ਯੂਜ਼ ਕਰਦੇ ਆ। ਅਤੇ ਬਾਕੀ ਉਹ ਉਹ ਹੋ ਵੀ ਤਾਂ ਰਿਹਾ ਵਾ, ਸਾਡੇ ਜਿੰਨੇ ਵੀ ਪ੍ਰਚਾਰਕ ਨੇ, ਜਿੰਨਿਆਂ ਨੇ ਪਿਛਲੀ ਸਦੀ ਕਿਤਾਬਾਂ ਲਿਖੀਆਂ, ਸਭ ਨੇ ਕਹਿ ਤਾ ਵੀ ਰੱਬ ਦਾ ਤਾਂ ਨਾਂ ਹੀ ਕੋਈ ਨਹੀਂ ਹੈਗਾ ਅਕਾਲ ਪੁਰਖ ਦਾ, ਹੁਣ ਤਾਂ ਕੋਈ ਜਾਣ ਹੀ ਨਹੀਂ ਪਾਇਆ ਅਜੇ ਤੱਕ। ਉਹ ਇਸ ਕਰਕੇ ਉਹ ਕਹਿੰਦੇ ਲੈ ਫਿਰ ਸ਼ਬਦ ਸ਼ਬਦ ਤਾਂ ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿਹੜਾ, ਅਤੇ ਉਹ ਦੇਖੋ ਜੀ ਸਾਡੀ ਬਾਈਬਲ 'ਚ ਲਿਖਿਆ ਵੀ ਸ਼ਬ ਸ਼ਬਦ ਚਮੜੀ ਬਣ ਗਿਆ ਅਤੇ ਚਮੜੀ ਜੀਸਸ ਬਣ ਗਿਆ, ਆ ਜਾਓ ਜੀਸਸ ਵੱਲ। ਸੋ ਇਹ ਸਾਰਾ ਅਪ
ਪਰ ਇੱਕ ਪਾਸੇ ਪਰ ਇੱਕ ਪਾਸੇ ਪੈਸਾ ਵੀ ਤਾਂ ਯੂਜ਼ ਕਰ ਰਹੇ ਆ ਕਨਵਰਟ ਕਰਨ ਵਾਸਤੇ।
ਉਹ ਪੈਸਾ ਤਾਂ ਕਰਦੇ ਹੀ ਆ ਉਹ, ਤਾਂ ਮੈਂ ਉਸ ਵੱਲੋਂ ਤਾਂ ਮੈਂ ਸਗੋਂ ਠੀਕ ਆ, ਮੈਂ ਤਾਂ ਕਹਿੰਦਾ ਅੰਗਰੇਜ਼ਾਂ ਨੇ ਬਹੁਤ ਦੁਨੀਆ ਲੁੱਟੀ ਆ, ਚੱਲ ਥੋੜ੍ਹਾ ਬਹੁਤਾ ਗਰੀਬਾਂ ਨੂੰ ਦੇ ਦੇਣ, ਕੋਈ ਨਹੀਂ, ਇਹਨਾਂ ਦੀਆਂ ਇੱਕ ਦੋ ਪੀੜ੍ਹੀਆਂ ਪੜ੍ਹ ਲਿਖ ਕੇ ਵਾਪਸ ਆ ਜਾਣਗੀਆਂ ਸਿੱਖੀ ਜਦੋਂ ਪੜ੍ਹਨਗੀਆਂ, ਅਤੇ ਨਾਲੇ ਉਦੋਂ ਨੂੰ ਸਿੱਖੀ ਦੇ ਅਰਥ ਵੀ ਸਹੀ ਹੋ ਜਾਣਗੇ ਜਿਹੜੇ ਆ ਵਿਗਾੜੇ ਹੋਏ, ਜਿਹਦੀ ਵਜ੍ਹਾ ਕਰਕੇ ਨਿਕਲਦੇ ਪਏ ਆ, ਅਤੇ ਉਦੋਂ ਨੂੰ ਉਹ ਸਹੀ ਅਰਥ ਵੀ ਸਹੀ ਹੋ ਜਾਣੇ ਆ, ਅਤੇ ਕੋਈ ਨਹੀਂ ਉਹ ਵਾਪਸ ਆ ਜਾਣੇ ਆ ਪੜ੍ਹ ਲਿਖ ਕੇ, ਜਦੋਂ ਨੂੰ ਸਹੀ ਸਿੱਖੀ ਦੇ ਅਰਥ ਜਿਹੜੇ ਆ ਮੁੱਢਲੇ ਮੌਲਿਕ ਕਰ ਦਿੱਤੇ ਗਏ, ਅਤੇ ਆਹ ਜਿਹੜੀ ਗੋਲ ਮੋਲ ਅਰਥ ਕੀਤੇ ਹੋਏ ਆ ਸਾਰਿਆਂ ਨੇ ਉਹ ਹਟ ਗਏ। ਜਦੋਂ ਹਨੂੰਮਾਨ ਤੋਂ ਕਛਹਿਰਾ ਕੜਾ ਆਇਆ ਅਤੇ ਕਛਹਿਰਾ ਆਇਆ ਅਤੇ ਕਿਹਦੇ ਕੋਲ ਆਇਆ, ਇਹ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਅਤੇ ਬੰਦੇ ਨੇ ਵਾਪਸ ਮੁੜ ਆਉਣਾ, ਉਹ ਟੈਨਸ਼ਨ ਦੀ ਗੱਲ, ਸਾਨੂੰ ਕੋਈ ਟੈਨਸ਼ਨ ਨਹੀਂ ਗੀ ਉਹਨਾਂ ਦੀ।
ਤੇ ਨਾਲੇ ਬਾਰ ਬਾਰ ਪਤਾ ਨੀ ਕਾਹਤੇ ਇਹਦੇ ਉੱਤੇ ਗੱਲ ਕਰੀ ਜਾਂਦੇ ਆ ਵੀ ਕਨਵਰਟ ਹੋਈ ਜਾਂਦੇ ਆ, ਹੋਈ ਜਾਂਦੇ ਆ। ਉਹ ਯਾਰ ਉਹ ਆਪਣੇ ਸਿੱਖੀ ਨਾਲ ਨਹੀਂ ਪੂਰੇ ਜੁੜੇ ਹੋਏ ਹੈਗੇ, ਮਤਲਬ ਜਿਹੜੇ ਉਹ ਅਸਲੀ ਸਿੱਖੇ ਨਹੀਂ ਹੈਗੇ ਜਿਹੜੇ ਕਨਵਰਟ ਹੋਈ ਜਾਂਦੇ ਆ। ਵਧੀਆ ਜੇ ਹੋਈ ਜਾਂਦੇ ਆ, ਨਿਕਲੀ ਜਾਣ ਤੋਂ ਗੰਦੇ ਨਿਕਲ ਰਹੇ ਆ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਇਹ ਸੋਚਦਾ। ਆਪਣੇ ਆਪ ਵਾਪਸ ਆ ਜਾਊਂਗੇ ਜਿੱਦਣ ਉੱਥੇ ਪੈਸਿਆਂ ਦੀ ਕਮੀ ਹੋਈ, ਜਿੱਦਣ ਉੱਥੇ ਪੈਸੇ ਦੇਣੇ ਬੰਦ ਹੋ ਗਏ, ਆਪਣੇ ਆਪ ਮੁੜ ਆਉਂਗੇ ਜਾਂ ਛਿੱਤਰ ਪੈਣੇ ਉੱਧਰ ਉੱਧਰ ਪਤਾ ਲੱਗ ਜਾਊਗਾ ਵੀ ਹਾਂ ਕਿ ਨਹੀਂ।
ਹੂੰ, ਹੋਰ ਹੈਲ ਆ ਕੀ ਆ ਕੀ ਲਾਇਆ ਤੂੰ, ਇਹ ਕੀ ਕਹਿੰਦੀ ਆ ਹਦੀਸ?
ਹੁਣ ਕਿੱਥੇ ਗਿਆ ਬੁੱਗਾ? ਤੁਸੀਂ ਬੋਲੋ GurYaad ਵੀਰੇ।
ਉਹ ਮੈਂ ਤਾਂ ਉਹੀ ਗੱਲ ਕਰਨੀ ਸੀ, ਮੈਂ ਕਰ ਦਿੱਤੀ ਵੀ ਉਹ ਉਹ ਵਾਲੀ ਬਾਈਬਲ ਕੰਜਰ ਉੱਦਾਂ ਨਹੀਂ ਪੜ੍ਹਦੇ ਉਹ ਉਹ ਬਸ ਇੱਕ ਆਹ ਇੱਕ ਲਾਈਨ ਪੜ੍ਹਾ ਕੇ ਕਨਫਿਊਜ਼ ਕਰਨ ਲਈ ਪੜ੍ਹਦੇ ਆ, ਮੁੜ ਕੇ ਦੂਜੀਆਂ ਬਾਈਬਲਾਂ ਯੂਜ਼ ਕਰਦੇ ਆ ਹੋਰ ਰਾਈਟਰਾਂ ਦੀਆਂ।
ਅੱਛਾ, ਬਾਈਬਲਾਂ ਵੀ ਦੋ ਦੋ ਤਰ੍ਹਾਂ ਦੀਆਂ, ਇੱਕ ਕਿੰਗ ਇੱਕ ਜੋਨ।
ਹਾਂ, ਦੋ ਤਿੰਨ, ਦੋ ਤੋਂ ਵੀ ਜ਼ਿਆਦਾ ਨੇ, ਅੱਡ ਅੱਡ। ਇੱਕ ਪੌਲ ਦੀ ਆ, ਜੌਨ ਪੌਲ ਦੀ ਆ, ਇੱਕ ਕਿੰਗ, ਇੱਕ ਹੋਰ ਆ, ਅਤੇ ਅੱਡ ਅੱਡ ਆ। ਅਤੇ ਇਹ ਜਿਹੜੇ ਜਿਹੜੇ ਆ ਇਹ ਜਦੋਂ ਇਹ ਅਨਪੜ੍ਹਾਂ ਜਾਂ ਇਹੋ ਜਿਹੇ ਲੋਕਾਂ ਨੂੰ ਬਾਈਬਲ ਪੜ੍ਹਦੇ ਆ, ਉੱਥੇ ਉਹ ਦੂਜੀਆਂ ਪੜ੍ਹਦੇ ਆ ਕਿੰਗ ਵਾਲੀ ਅਤੇ ਹੋਰ ਇਹਨਾਂ ਦੀਆਂ ਅੱਡ ਅੱਡ ਚਰਚਾਂ ਵੀ। ਸੋ ਇਹ ਵੀ ਹੈਗਾ ਫਰਕ ਇਹਨਾਂ ਦਾ।
GurYaad ਬਾਈ, ਪਤਾ ਗੱਲ ਕੀ ਹੈ? ਦੇਖੋ ਹੁਣ ਬਾਕੀ ਮੇਰੀ ਗੱਲ ਧਿਆਨ ਨਾਲ ਸੁਣੋ, ਠੀਕ ਆ? ਹੁਣ ਤਾਂ ਸਾਰੇ ਭੱਜ ਗਏ ਨਾ, ਹੁਣ ਮੈਂ ਇਕੱਲਾ। ਹੁਣ ਦੇਖੋ ਇੱਥੇ ਤਮਾਸ਼ਾ ਦੇਖਣਾ, ਜਦੋਂ ਤੁਸੀਂ ਲੜ ਰਹੇ ਸੀ ਨਾ, ਸੱਠ ਬੰਦੇ ਹੋ ਗਏ, ਹੁਣ ਉਨਤਾਲੀ। ਗੱਲ ਉਹ ਨਹੀਂ, ਮੈਂ ਇੱਕ ਗੱਲ ਨੂੰ ਸਮਝਿਓ ਮੇਰੀ ਗੱਲ ਨੂੰ। ਵਹਿੰਦੇ ਵਹਿੰਦੇ ਤੇ ਪੰਦਰਾਂ ਵੀਹ, ਕੋਈ ਮੈਟਰ ਨਹੀਂ ਕਰਦਾ। ਮੈਂ ਕਿਹੜਾ ਇੱਥੋਂ ਇਹ ਮੇਰੇ ਲਈ it's not my bread and butter, I'm just ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਜਿਸ ਤੋਂ ਦੁਵਿਧਾ ਪੈਦਾ ਹੋਵੇ, ਮਨ ਦਾ ਸੰਤੁਲਨ ਵਿਗੜਦਾ ਹੋਵੇ, ਹਨਾ, ਮੈਂ ਜਿਸ ਚੀਜ਼ ਬਾਰੇ ਖੁਦ ਨਹੀਂ ਕਲੀਅਰ, ਹਨਾ, ਮੈਂ ਉਸ ਚੀਜ਼ ਤੇ ਬਹੁਤੀ ਫਾਲਤੂ ਗੱਲ ਕਰਕੇ ਤਮਾਸ਼ਾ ਨਹੀਂ ਕ੍ਰੀਏਟ ਕਰਨਾ ਚਾਹੁੰਦਾ। ਇਸ ਕਰਕੇ ਨਾ ਬਾਈ ਮੈਂ ਰਿਕੁਐਸਟ ਹੀ ਕਰਦਾ ਵੀ ਇੱਥੇ ਉਹ ਗੱਲ ਨਾ ਕਰੋ। ਹਾਂ, ਉੱਦਾਂ ਸਾਨੂੰ ਅਹ, ਗਿਆਨ ਦਿਓ। ਬਾਕੀ ਤੂੰ ਵੀ ਗੱਲ ਕਰੋ ਭਾਈ, ਤੁਸੀਂ ਵੱਡੇ ਭਾਈ ਹੋ, ਤੁਸੀਂ ਬਾਣੀ ਦੇ ਲੜ ਲਾਉਣ ਦੀ ਗੱਲ ਕਰੋ ਭਾਈ। ਜੇ ਟੁੱਟਣਗੇ ਫਿਰ ਆਪਸ 'ਚ ਹੀ ਲੜਨਗੇ, ਮੈਂ ਉਹ ਚਾਹੁੰਦਾ ਨਹੀਂ ਹੈਗਾ। ਪਤਾ ਨਹੀਂ ਮੈਨੂੰ ਮੇਰਾ ਪੁਆਇੰਟ ਮੇਰਾ ਪੁਆਇੰਟ ਅੰਡਰਸਟੈਂਡ ਕਰ ਪਾ ਰਹੇ ਹੋ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ। ਨਹੀਂ ਨਹੀਂ, ਮੈਂ ਦੇਖ ਵੀਰ, ਮੈਂ ਨਾ ਜਿਹੜਾ ਕੰਮ ਜਿਹੜਾ ਕੰਮ ਮੈਨੂੰ ਪਤਾ ਹੁੰਦਾ ਨਾ ਕਿਸੇ ਦੇ ਝੱਲਣ ਜੋਗਾ ਨਹੀਂ ਹੈਗਾ, ਮੈਂ ਆਪਣੇ ਰੂਮਾਂ 'ਚ ਕਰ ਲੈਣਾ। ਮੈਂ ਇੱਥੇ ਉਹ ਕੰਮ ਕਰਨ ਆਇਆ ਵੀ ਨਹੀਂ ਸੀ, ਮੈਂ ਤਾਂ ਉਹ ਤੋਂ ਬਾਈਬਲ ਦੇ ਚੱਕਰ 'ਚ ਆਇਆ ਸੀਗਾ, ਸਿੱਧੀ ਗੱਲ ਆ।
ਬਸ ਬਸ ਬਸ, ਹਾਂ, ਬਸ ਬਸ। ਤੇ ਇੱਕ ਦੂਜੇ ਨਾਲ ਤਮਾਸ਼ਾ ਦਿਖਾਓਗੇ ਤੇ ਇੱਥੇ ਅੱਗੇ ਥੋੜੀਆਂ ਲਾਈਵਾਂ ਨੇ ਇੱਕ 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 ਆਪਣੀ ਇੱਕ ਆਪਣੀ ਸਿੱਖ,
ਹਾਂ ਹਾਂ ਦੇਖੋ, ਜਦੋਂ ਨਾ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਮੈਂ ਛੋਟਾ ਜਿਹਾ ਸੀਗਾ ਨਾ, ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ, ਅਤੇ ਇੱਕ ਚੀਜ਼ ਨਾ ਮੇਰੇ ਦਿਮਾਗ 'ਚ ਉਹ ਬੜਾ ਮੈਨੂੰ ਪਸੰਦ ਸੀਗਾ ਗਾਣਾ, ਉਹ ਸੀਗਾ ਜੇ ਪਤਾ ਨਹੀਂ ਮੈਨੂੰ ਹੁਣ ਭੁੱਲ ਗਈ ਆ ਵੀ ਜੇ ਮੈਂ ਤਮਾਸ਼ਾ ਦੇਖਣਾ ਤਾਂ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਿਓ। ਅਸੀਂ ਜਦੋਂ ਕੋਈ ਗੱਲ ਉਹੋ ਜਿਹੀ ਕਰਨੀ ਹੋਵੇ ਨਾ ਤਾਂ ਫਿਰ ਆਪਣੇ ਕਮਰੇ 'ਚ ਹੀ ਕਰਦੇ ਹਾਂ, ਜੇ ਸਾਨੂੰ ਪਤਾ ਕਿਹੜਾ ਕਿਹੜਾ ਕਿੰਨਾ ਕੁ ਝੱਲ ਸਕਦਾ ਤਾਂ ਉਹ ਅਸੀਂ ਆਪ ਸਾਨੂੰ ਪਤਾ ਯਾਰ ਨਾ।
ਹਾਂਜੀ, ਹੁਣ ਇੱਕ ਸਿੱਖ ਬੀਬੀ ਆ ਆਪਣੀ, ਇੱਕ ਸਿੱਖ ਹਾਂ ਭਾਈ GurYaad ਭਾਈ, ਦੇਖੋ ਗੱਲ ਪਤਾ ਕੀ ਹੁੰਦੀ ਹੈ,
ਔਰ ਤੁਸੀਂ ਠੀਕ, ਔਰ ਮੈਂ ਨਾ ਤੇਰੇ ਵਰਗੇ ਬੰਦਿਆਂ ਦਾ ਬੜਾ ਖੁ- ਜਿਹੜੇ ਬੰਦੇ ਕਹਿੰਦੇ ਸਾਨੂੰ ਪਤਾ ਨਹੀਂ ਗਾ ਅਤੇ ਅਸੀਂ ਸਾਨੂੰ ਅਸੀਂ ਕੋਈ ਸਾਈਡ ਨਹੀਂ ਲੈ ਸਕਦੇ, ਤਾਂ ਮੈਂ ਤਾਂ ਕਹਿੰਦਾ ਇਹ ਤਾਂ ਵਧੀਆ ਇਹ ਸਟੇਟਮੈਂਟ ਦੀ ਤਾਂ ਕੋਈ, ਮੈਂ ਤਾਂ ਉਹਨਾਂ ਨੂੰ ਤੰਗ ਵੀ ਨਹੀਂ ਕਰਦਾ।
ਕਿਉਂਕਿ ਭਾਈ ਦੇਖੋ ਹੁਣ ਗੱਲ ਪਤਾ ਕੀ, ਦੇਖੋ ਪਹਿਲੀ ਗੱਲ ਤਾਂ ਜਦੋਂ ਤੱਕ ਤਾਂ ਤੁਹਾਨੂੰ ਜਿਹੜੀ ਚੀਜ਼ ਤੁਸੀਂ ਦੇਖੀ ਨਾ ਹੋਵੇ, ਜਿਹੜੇ ਰਾਹ ਤੁਸੀਂ ਤੁਰੇ ਨਾ ਹੋਵੋ, ਉਸ ਰਾਹ ਦਾ ਮਤਲਬ ਤੁਹਾਨੂੰ ਪਤਾ ਨਹੀਂ।
ਹਾਂ ਹਾਂ, ਉਹਦੇ ਉੱਤੇ ਹੁਣ ਤੁਹਾਨੂੰ ਕੀ ਪਤਾ ਕੌਣ ਸਹੀ ਆ ਕੌਣ ਗਲਤ ਆ, ਸਿੱਧੀ ਗੱਲ ਆ।
ਦੂਜੀ ਗੱਲ ਦੂਜੀ ਗੱਲ ਇਹ ਆ ਵੀ ਜੇ ਮੈਂ ਪਰੰਪਰਾਗਤ ਦੇਖਾਂ ਤੇ ਫਿਰ ਤਾਂ ਸਾਰੇ ਕਿਸੇ ਨੂੰ, ਕਿਉਂਕਿ ਮੈਂ ਮੈਂ ਚਲੋ ਮੁਕਾਉਣਾ ਗੱਲ।
ਹਾਂ
ਮੈਂ ਸੰਤ ਭਿੰਡਰਾਂ ਵਾਲਿਆਂ ਦੀ ਸਪੀਚ ਸੁਣੀ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਦਸਮ ਦਾ ਦੋਖੀ ਉਹ ਸਾਡਾ ਦੋਖੀ ਤੇ ਦਸਮ ਨੂੰ ਅਸੀਂ ਮੰਨਦੇ।
ਹਾਂ, ਤਾਂ ਅਸੀਂ ਅਸੀਂ ਹੈਗੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ।
ਤੇ ਮੈਂ ਹੁਣ ਮੈਂ ਮੇਰੀ ਗੱਲ ਸੁਣ ਲਓ ਨਾ ਭਾਈ, ਮੇਰੀ ਵੱਡੇ ਵੀਰੇ ਮੇਰੀ ਗੱਲ ਸੁਣੋ, ਵੱਡੇ ਭਰਾ ਤੁਸੀਂ, ਵੱਡੇ ਭਾਈ ਦੀ ਗੱਲ।
ਹੁਣ ਦੇਖੋ ਅਸੀਂ ਹਾਂ, ਸੁਣ ਲਓ ਕਰ ਉਹ ਮੈਂ ਸੁਣ ਲਈ ਤੁਹਾਡੀ ਜਿਹੜੀ ਤੁਸੀਂ ਕਰਨ ਡੇ।
ਹੁਣ ਮੈਂ ਉਹਨਾਂ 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 ਦੇ ਅਗੇਂਸਟ
ਦੇਖ ਉਹ ਐ ਹੁਣ ਦੇਖੋ, ਸਾਡੇ ਕੋਲ ਸਿੱਖੀ ਜਿਹੜੀ ਹੈ ਨਾ, ਅਸੀਂ ਕਿਸੇ ਸੰਸਥਾ ਤੋਂ ਨਹੀਂ ਸਿੱਖੀ, ਸਾਡੀ ਤੇ ਕੁਰਸੀ ਨਾਮਾ ਹੈਗਾ। ਅਸੀਂ ਗੁਰੂ ਨਾਨਕ ਸਾਹਿਬ ਦੇ ਟਾਈਮ 'ਤੇ ਸਾਡੀ ਫੈਮਿਲੀ ਸਿੱਖ ਆ, ਪਹਿਲੀ ਸਿੱਖ ਆ। ਈਵਨ ਬਾਬਾ ਬਾਬੇ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਨੂੰ ਵੀ ਮਿਲਾਉਣ ਵਾਲੀ ਉਹੀ ਫੈਮਿਲੀ ਆ। ਅਸੀਂ ਉਹਨਾਂ ਤੋਂ ਪੁਰਾਣੇ ਸਿੱਖ ਹਾਂ। ਤੋ ਸਾਡੇ ਕੋਲ ਉਸ ਤੋਂ ਬਾਅਦ ਸਾਰੇ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਤੱਕ ਵੀ ਸਾਡੇ ਕੋਲ ਹੈਗਾ ਵੀ ਜਿਹੜੇ ਉਹਨਾਂ ਦੇ ਵੇਲੇ ਸਾਡੇ ਪੁਰਖੇ ਸੀ, ਉਹਨਾਂ ਨੇ ਉਦੋਂ ਉਸੇ ਵੇਲੇ ਸਿੰਘ ਲਾ ਲਿਆ, ਉਹਨਾਂ ਨੇ ਖੰਡੇ ਦੀ ਪੌਲ ਲੈ ਲਈ। ਅਤੇ ਸਾ ਅਸੀਂ ਸਾਨੂੰ ਬਾਹਰੋਂ ਜਾਣਾ ਨਹੀਂ ਨਾ ਪੈਂਦਾ, ਪਰ ਜਿਨ੍ਹਾਂ ਨੇ ਬਾਹਰੋਂ ਲਈ ਆ ਉਹਨਾਂ ਦੀ ਸਤਿਕਾਰ ਬਣਨੀ ਪੈਂਦੀ ਆ ਵੀ ਉਹ ਜਿਨ੍ਹਾਂ ਨੂੰ ਸੁਣਦੇ ਆ। ਹਰ ਇੱਕ ਦਾ ਆਪਣਾ ਬੜਾ, ਮੈਂ ਨਹੀਂ ਕਹਿੰਦਾ ਤੁਸੀਂ ਗਲਤ ਜੇ, ਅਸੀਂ ਅਸੀਂ ਸਿਧਾਂਤ 'ਤੇ ਗੱਲ ਕਰਦੇ। ਜਿਵੇਂ ਹੁਣ ਸਾਨੂੰ ਤੂੰ ਦੇਖਿਆ ਹੋਊਗਾ, ਅਸੀਂ ਮੁਸਲਮਾਨਾਂ ਨੂੰ, ਕ੍ਰਿਸਚਨ ਨੂੰ ਮੈਂ ਕੀ ਕਹਿੰਦਾ ਹੁੰਦਾ ਵੀ ਮੇਰੀ ਮੁਸਲਮਾਨ ਸਾਡੀ ਤੁਹਾਡੇ ਨਾਲ ਨਹੀਂ ਰੌਲਾ, ਸਾਡੀ ਆਈਡੀਓਲੋਜੀ ਦਾ ਡਿਸਕਸ਼ਨ ਆ, ਵਿਚਾਰ ਦੀ ਡਿਸਕਸ਼ਨ ਆ, ਬੰਦਿਆਂ ਨਾਲ ਸਾਡਾ ਰੌਲਾ ਨਹੀਂ। ਜਦੋਂ ਜੇ ਸਾਡੇ ਕ੍ਰਿਸਚਨਾਂ ਹਿੰਦੂ ਲੋਕਾਂ ਨਾਲ ਨਹੀਂ ਰੌਲਾ, ਤਾਂ ਜਿਹੜੇ ਸਿੱਖ ਕਹਿੰਦੇ ਉਹਨਾਂ ਨਾਲ ਮੇਰਾ ਕੀ ਰੌਲਾ ਹੋਊਗਾ? ਅਸੀਂ ਤਾਂ ਵਿਚਾਰ ਦੀ ਗੱਲ ਕਰਦੇ ਹਾਂ।
ਹਾਂ, ਮੈਂ ਆਹੀ ਆਹੀ ਕਹਿਣਾ ਚਾਹੁੰਦਾ ਸੀ। ਦੇਖੋ, ਜਿਵੇਂ ਮੈਂ ਮੈਨੂੰ ਨੌਲੇਜ ਨਹੀਂ ਹੈਗੀ ਦਸਮ ਗ੍ਰੰਥ ਬਾਰੇ, ਠੀਕ ਹੈ।
ਹੂੰ
ਮੈਨੂੰ ਸਿਰਫ ਪਹਿਲੀ ਪੌੜੀ ਦਾ ਪਾਠ ਹੁੰਦਾ ਮੂਲ ਮੰਤਰ, ਠੀਕ ਹੈ ਨਾ।
ਹੂੰ ਹੂੰ
ਮੈਂ ਗੁਰੂ ਗ੍ਰੰਥ ਸਾਹਿਬ ਤੋਂ ਪੰਕਤੀ ਚੱਕ ਕੇ ਕਿਸੇ ਨਾਲ ਡਿਬੇਟ ਕਰ ਸਕਦਾ।
ਹਾਂ।
ਮੇਰਾ ਮਤਲਬ ਕਿ ਸਿੱਧੀ ਸੋਚਣੀ ਹੈ। ਦੇਖੋ, ਜਿਵੇਂ GurYaad ਵੀਰੇ ਤੁਸੀਂ ਹੈ, ਤੁਸੀਂ ਦਸਮ ਦਸਮ ਗ੍ਰੰਥ ਨੂੰ ਮੰਨਦੇ ਹੋ, ਨਹੀਂ ਮੰਨਦੇ ਹੋ, ਠੀਕ ਹੈ। ਮੇਰਾ ਇਹ ਨਹੀਂ ਹੈਗਾ ਵੀ ਮੈਂ ਤੁਹਾਡੇ ਵਿਰੋਧ ਚ ਆ ਜਾਊਂਗਾ ਜਾਂ ਗਰਜ ਰੱਖੂੰਗਾ, ਉਹ ਨਹੀਂ ਮੈਂ ਰੱਖਣਾ ਚਾਹੁੰਦਾ, ਕਿਉਂਕਿ ਹੁਣ ਤੁਸੀਂ ਵੀ ਅੰਡਰਸਟੈਂਡ ਕਰਦੇ ਹੋ ਨਾ, ਮੈਚਿਓਰ ਹੋ।
ਹੂੰ
ਚਲੋ ਠੀਕ ਹੈ, ਮੈਂ ਮੈਂ ਉਸ ਹਿਸਾਬ ਨਾਲ ਦੇਖਦਾ ਵੀ ਜਿਵੇਂ ਆਪਣੇ ਖਾਲਸਾ ਪੰਥ ਵਾਲੇ ਆ, ਠੀਕ ਆ, ਮੰਨਦਾ, ਠੀਕ ਹੈ ਯਾਰ, ਉਹ ਤਾਂ ਕਰਕੇ ਮੈਂ ਰਿਸਪੈਕਟ ਕਰਦਾ ਹੈ ਨਾ।
ਹੂੰ
ਤੇ ਗੁਰੂ ਗ੍ਰੰਥ ਸਾਹਿਬ ਤਾਂ ਹੈਗੇ ਹੀ ਆ ਆਪਣੇ, ਹਨਾ।
ਜੀ
ਉਹ ਇਹ ਚੀਜ਼ ਨੂੰ ਵੀ ਮੈਂ ਅੰਡਰਸਟੈਂਡ ਕਰਦਾ, ਜੇ ਆਪਣੇ ਰਿਲੀਜਨ 'ਚ ਕੋਈ ਚੀਜ਼ ਇੱਦਾਂ ਦੀ ਹੈ ਜਿਹਦੇ ਵਿੱਚ ਅ, ਮਿਲਾਵਟੀ ਹੋਈ ਹੋਈ ਹੈ, ਤੇ ਉਹਨੂੰ ਰਿਫਾਰਮ ਕਰਨ 'ਚ ਕੋਈ ਹਰਜ ਨਹੀਂ ਹੈਗਾ, ਠੀਕ ਹੈ ਨਾ, ਠੀਕ ਕਰਨ 'ਚ।
ਹੂੰ
ਮੈਂ ਇਹ ਚੀਜ਼ ਵੀ ਅੰਡਰਸਟੈਂਡ ਕਰਦਾ, ਪਰ ਮੈਂ ਬਸ ਇਹ ਕਹਿਣਾ ਚਾਹੁੰਦਾ, ਪਰ ਏਦਾਂ ਗੁੱਸੇ ਨਾ ਹੋਵੋ ਆਪਣੇ ਕੌਮ ਦੇ ਲੋਕਾਂ ਨਾਲ, ਬਸ ਆਪਣੇ ਆਪਣੇ ਬੰਦੇ ਨਾਲ, ਹਨਾ।
ਨਾ ਕੋਈ ਨਹੀਂ ਹੁੰਦਾ ਵੀਰ ਸਾਡੇ ਅਸੀਂ ਤੇ ਦੇਖ ਮੈਂ ਫੇਰ ਤੁਸੀਂ ਉਹ ਟੌਪਿਕ ਛੇੜ ਦਿੱਤਾ ਇੱਥੇ, ਇਹਨੂੰ ਅਵੋਇਡ ਕਰੋ।
ਮੇਰੇ ਹਾਂ ਮੇਰਾ ਹਾਂਜੀ
ਬਟ ਅਸੀਂ ਅਸੀਂ ਜਦੋਂ ਗੱਲ ਆ ਨਾ, ਅਸੀਂ ਇੱਕ ਦਾਅਵਾ ਕਰਦੇ ਤਾਂ ਅਸੀਂ ਕਹਿੰਦੇ ਹਾਂ ਵੀ ਸਾਸੀ ਜੇ ਗਲਤ ਹੈਗੇ ਆ ਤਾਂ ਭਾਈ ਆ ਕੇ ਤੇ ਕਲੀਅਰ ਕਰੋ।
ਹਾਂਜੀ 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 ਹਾਂ।
ਕੋਈ ਆਉਂਦਾ ਨਹੀਂ ਗਾ ਕਲੀਅਰ ਕੋਈ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਅਰਥ ਆਪਣੇ ਰੂਮਾਂ 'ਚ ਹੀ ਕਰ ਦਿਓ ਭਰਾਵਾ, ਆਹ ਚੀਜ਼ਾਂ ਦੇ ਅਰਥ ਕਰ ਦਿਓ, ਸ਼ਬਦੀ ਅਰਥ ਕਰ ਦਿਓ, ਕੋਈ ਜਲੇਬੀ ਨਾ ਘੁਮਾਇਓ ਜਿਵੇਂ ਮੁਸਲਮਾਨ ਘੁਮਾਉਂਦੇ ਆ ਕਿ ਹਿੰਦੂ ਘੁਮਾਉਂਦੇ ਆ, ਸਿੱਧੇ ਸਿੱਧੇ ਕਰ ਦਿਓ। ਨਹੀਂ ਕਰਦੇ ਤਾਂ ਉਹਨਾਂ ਦੀ ਮਰਜ਼ੀ ਹੈ। ਸੋ that's fine. ਉਹ ਮੈਂ ਸਮਝਦਾ ਵਾਂ ਕਿਉਂ ਨਹੀਂ ਕਰਦੇ, ਕਿਉਂਕਿ ਭਾਈ ਜਿਹੜੀ ਪੀ ਐਚ ਡੀ ਵਾਲੀ ਪੜ੍ਹਾਈ ਹੁੰਦੀ ਹੈ ਨਾ, ਉਹ ਇੱਦਾਂ ਇੱਦਾਂ ਨਹੀਂ ਕਰੀਦੀ ਹੁੰਦੀ। ਉਹ ਛੋਟੇ ਉਹ ਕਿਤਾਬਾਂ 'ਚ ਨਹੀਂ ਛਪਦੀ, ਉੱਧਰ ਹੀ ਤੁਹਾਨੂੰ ਥੀਸਿਸ ਅੰਦਰ ਜਾਣਾ ਪੈਂਦਾ ਵਾ ਨਾ, ਮਤਲਬ ਉਹ ਸਪੈਸ਼ਲ ਜੋ ਹੁੰਦੀ ਆ। ਸੋ ਹੁਣ ਗੁਰੂ ਗ੍ਰੰਥ ਸਾਹਿਬ ਆਮ ਲੋਕਾਂ ਲਈ ਆ, ਉਹਦੀ ਤਾਂ ਗੱਲ ਕਿਤੇ ਵੀ ਹੋ ਸਕਦੀ ਆ, ਤਾਂ ਉਹ ਮੈਂ ਸਮਝਦਾ, ਪਰ ਆਪਾਂ ਉਹ 'ਤੇ ਪੈਣਾ ਨਹੀਂ ਯਾਰ, ਜਿਹੜਾ ਇਸ ਪਲੇਟਫਾਰਮ ਦੇ ਲੈਵਲ ਦਾ ਕੰਮ ਹੀ ਨਹੀਂ ਹੈਗਾ ਨਾ, ਮਤਲਬ ਹਾਂ ਉਹ ਆਪਾਂ ਕਾਹਨੂੰ ਇੱਥੇ ਤੁਹਾਡੇ ਅਸੀਂ ਕਰ ਲੈਂਦੇ ਹਾਂ ਆਪਣੇ ਰੂਮ ਕਮਰੇ 'ਚ ਜਿਹੜੀ ਕਰਨੀ ਹੁੰਦੀ ਆ।
ਨਹੀਂ ਨਹੀਂ, ਤੁਸੀਂ ਅ, ਉਹਨਾਂ ਨਾਲ ਕਰੋ ਜਿਨ੍ਹਾਂ ਨੂੰ ਹੈਗਾ ਨਾ, ਪੜ੍ਹਿਆ ਹੋਇਆ ਨੌਲੇਜ ਹੈ ਨਾ।
ਹਾਂ ਬਿਲਕੁਲ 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 ਓਕੇ, ਕੋਈ ਨਹੀਂ, ਕੋਈ ਹੋਰ ਗੱਲ ਕਰੋ, ਚੇਂਜ ਕਰੋ ਟੌਪਿਕ।
ਹਾਂਜੀ ਹਾਂਜੀ
ਇਹ ਇਹ ਇਸ ਇਸ ਰੂਮ ਲਈ ਨਹੀਂ ਹੈਗਾ ਇਹ ਟੌਪਿਕ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਮੈਂ ਵੀ ਸਾਫ਼ ਕਹਿੰਦਾ ਨਾ, ਮੈਨੂੰ ਵੀ ਮੈਂ ਵੀ ਪੜ੍ਹਿਆ ਨਹੀਂ ਹੈਗਾ, ਹਨਾ।
ਹੂੰ
ਆਪਾਂ ਤਾਂ ਹਲੇ ਜਿਵੇਂ ਆਪਣੇ ਕੌਮ ਦੇ ਬੰਦੇ ਮੰਨਦੇ ਆ ਨਾ, ਸ਼ੁਰੂ ਤੋਂ ਮੰਨਦੇ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹੁੰਦੇ ਆ, ਬਸ ਉਹ ਹਿਸਾਬ ਨਾਲ ਹਾਂ ਵੀ ਇਹ ਸਾਡੇ ਗ੍ਰੰਥ ਆ।
ਹੂੰ ਹੂੰ। ਸਾਰੇ ਇੱਦਾਂ ਹੀ ਕਰਦੇ ਸੀ।
ਮੈਂ ਤਾਂ
ਤੁਸੀਂ ਆਪਣੀ ਨਾ ਇੱਕ ਦੋ ਪੀੜ੍ਹੀਆਂ ਪਿੱਛੇ ਆ ਪੱਚੀ ਤੀਹ ਸਾਲ ਤੋਂ ਪਿੱਛੇ ਪੁੱਛ ਲਓ ਸਿੱਖਾਂ ਨੂੰ, ਸਿੱਖਾਂ ਨੂੰ ਪ- ਪਤਾ ਹੀ ਨਹੀਂ ਹੁੰਦਾ ਕੋਈ ਹੋਰ ਗ੍ਰੰਥ ਹੈਗਾ। ਸਾਰੇ ਸਿੱਖਾਂ ਨੂੰ ਇੱਕ ਹੀ ਪਤਾ ਹੁੰਦਾ ਵੀ ਸਾਡਾ ਤਾਂ ਇੱਕੋ ਹੀ ਗ੍ਰੰਥ ਵਾ। ਇਹ ਤਾਂ ਹੁਣ ਵੀਹ ਪੱਚੀ ਤੀਹ ਸਾਲ ਜਦੋਂ ਤੋਂ ਵਾਜਪਾਈ ਆਇਆ ਸੀਗਾ ਚੁਰਾਸੀ ਤੋਂ ਬਾਅਦ ਆ, ਫਿਰ ਇੱਕਦਮ ਇਹ ਖਿਲਾਰਾ ਪਿਆ ਵਾ। ਪਹਿਲਾਂ ਤਾਂ ਕੋਈ ਦੋ ਚਾਰ ਕੋਈ ਜਿਹੜੇ ਆ ਸੰਸਥਾਵਾਂ ਸੰਪਰਦਾਇ ਵਾਲੇ ਜਾਂ ਹੋਰ ਉੱਥੇ ਜੀ ਗੱਲ ਹੁੰਦੀ ਸੀ, ਆਮ ਸਿੱਖਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ, ਨਾ ਕਦੀ ਕਿਸੇ ਨੇ ਪੜ੍ਹਿਆ, ਨਾ ਕਿਸੇ ਨੂੰ ਲੋੜ ਫੀਲ ਹੋਈ ਵੀ ਸਾਨੂੰ ਲੋੜ ਆ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਬਾਹਰ ਕੁਛ ਪੜ੍ਹਨ ਦੀ। ਅਤੇ ਜਾਂ ਤੁਸੀਂ ਆਪਣੇ ਪੁੱਛ ਲਿਓ ਕਿਤੇ ਆਪਣੇ ਦਾਦੇ ਪੜਦਾਦਿਆਂ ਨੂੰ, ਹੋਰ ਆਂਢ ਗੁਆਂਢ ਵਾਲਿਆਂ ਨੂੰ ਵੀ ਤੁਸੀਂ ਗੁਰਦੁਆਰੇ ਜਾਂਦੇ। ਹਾਂਜੀ ਚਲੋ।
ਚਲੋ ਆ ਆ ਗੱਲਾਂ ਨਾ ਜਾਂ ਸਿੱਖੀ ਦੇ ਉੱਤੇ ਲੱਗੀ ਲੱਗੂਗੀ ਨਾ, ਜਾਂ ਸਿੱਖੀ ਦੇ ਉੱਤੇ ਲੱਗੀ ਹੋਊਗੀ, ਉਦੋਂ ਗੱਲ ਕਰਾਂਗੇ, ਉਹ ਕਰਾਂਗੇ।
ਹਾਂ ਬਿਲਕੁਲ ਬਿਲਕੁਲ, ਵਾਹ, ਬੈਕ ਟੂ ਦਾ ਮਿਲਕੀ ਅਤੀਤ।
ਹਾਂ, ਕਿਉਂਕਿ ਕਿਉਂਕਿ ਕਈ ਲੋਕਾਂ ਦੇ ਵਿਚਾਰ ਅਲੱਗ-ਅਲੱਗ ਹੁੰਦੇ ਨਾ, ਕਈ ਹੁਣ ਕਈ ਕਹਿੰਦੇ ਆ ਵੀ ਸਹੀ ਵੀ ਹੈ, ਕਈ ਕਹਿੰਦੇ ਗਲਤ ਵੀ ਹੈ ਨਾ।
ਹਾਂਜੀ।
ਮੈਂ ਇਸ ਲਈ ਮੈਂ
ਹਾਂ ਹਾਂ।
ਨਹੀਂ, ਮੈਂ ਬਾਕੀ ਪਤਾ ਕਿਹੜੀ, ਪਤਾ ਗੱਲ ਕੀ, ਬਾਕੀ ਮੈਂ ਨਾ ਸਿਰਫ ਇੱਕ ਫਰੰਟ ਤੇ ਲੜ ਰਿਹਾ, ਮੈਂ ਨਾ ਸਾਰੇ ਫਰੰਟਾਂ ਤੇ ਲੜ ਨਹੀਂ ਸਕਦਾ ਨਾ ਮੈਂ।
ਮੈਂ ਮੇਰਾ ਵੀ ਉਹੀ ਹੈ।
ਮੈਂ ਕਾਬਲ ਮੈਂ ਕਾਬਲ ਵੀ ਨਹੀਂ ਹੈਗਾ, ਮੇਰੀ ਕਾਬਲੀਅਤ ਹੀ ਨਹੀਂ ਹੈਗੀ ਬਾਈ, ਮੈਂ ਯੋਗ ਹੀ ਨਹੀਂ ਹੈਗਾ।
ਮੈਂ ਤਾਂ ਹਾਂ ਹਾਂ ਮੈਂ ਆਹ ਉਹੀ ਗੱਲ ਕਰਦਾ ਪਰ ਥੋੜਾ।
ਅੱਛਾ ਵੀਰ, ਮੈਂ ਥੱਲੇ ਚੱਲਦਾ, ਜੇ ਕੋਈ ਮੈਨੂੰ ਲੱਗਾ ਵੀ ਉਹਨਾਂ ਦੇ ਕੋਈ ਕ੍ਰਿਸਚੀਅਨਟੀ ਤੇ ਮੈਂ ਉੱਤੇ ਆ ਜਾਊਂਗਾ, ਜੇ ਮੈਂ ਸੁਣਦਾ ਹੋਇਆ ਤੇ ਕਰੋ ਤੁਸੀਂ ਗੱਲ। Thank you ਵੀਰ, ਤੂੰ ਦੁਬਾਰਾ ਚੁੱਕਿਆ ਨਹੀਂ।
ਨਹੀਂ, ਕਰ ਲੋ ਕਰ ਲੋ, ਕੋਈ ਨਹੀਂ,
ਭਾਜੀ, ਵਾਹਿਗੁਰੂ ਖਾਲਸਾ,
ਉਹ ਉਹ
ਕੋਈ ਨਹੀਂ, ਕਰ ਲੋ, ਮੈਂ
ਵਾਹਿਗੁਰੂ ਫਤਿਹ।
ਮੈਂ ਕਰ ਮੈਂ ਉਹੀ ਕਰਨ ਆਇਆ ਸੀ ਕਿੰਗ ਜੇਮਸ ਵਾਲੀ ਤੋਂ ਥੋੜ੍ਹੀ ਜਿਹੀ ਗੱਲ ਵੀ ਸ਼ਬਦ ਨੂੰ ਉਹ ਕਿੱਦਾਂ ਮਿਸਯੂਜ਼ ਕਰਦੇ ਆ, ਉਹ ਮੈਂ ਕਰ ਦਿੱਤੀ ਆ ਤੇ।
ਬਸ ਚੱਲਿਆ।
Thank you ਬਾਈ। ਬਾਈ ਬਾਕੀ ਸੋਈਆਂ।